ਇਹ ਜ਼ਿੰਦਗੀ, ਇਹ ਸਰੀਰ ਜਿਸ ਨੂੰ ਅਸੀਂ ਆਪਣੀ ਸੰਪਤੀ ਸਮਝਦੇ ਹਾਂ, ਇਹ ਇੱਕ ਕਿਰਾਏ ਦਾ ਘਰ ਹੈ ਤੇ ਕਿਰਾਏ ਦਾ ਘਰ ਇੱਕ ਨਾ ਇੱਕ ਦਿਨ ਛੱਡਣਾ ਹੀ ਪੈਂਦਾ ਹੈ। ਸ਼ਿਵ ਅਰੋੜਾ ਉਰਫ Shanker, ਇਹ ਉਹ ਨੌਜਵਾਨ ਹੈ ਜਿਸ ਦੀ ਕਹਾਣੀ ਇਸ ਗੱਲ ਤੇ ਮੋਹਰ ਲਾਉਂਦੀ ਹੈ।
ਪਤਾ ਲੱਗਿਆ ਜਦੋਂ ਮੇਰੀ ਕਿਡਨੀ ਦੋਨੋਂ ਡੈਮੇਜ ਹੋ ਗਈਆਂ, ਤਾਂ ਮਤਲਬ ਉਹ ਚੀਜ਼ ਮੇਰੇ ਕੋਲ ਐਕਸੈਪਟ ਹੀ ਨਹੀਂ ਹੋ ਰਹੀ ਸੀਗੀ। ਇਹ ਨਾਈਨ ਮੰਥਸ ਤਾਂ ਮੇਰੇ ਚਲੋ ਮਤਲਬ ਉਹੀ ਚੱਲੇ, ਆਪਣੇ ਡਾਇਲਿਸਿਸ ਚੱਲੇ।
ਹੂੰ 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 ਹੂੰ
ਉਹ ਤੋਂ ਬਾਅਦ ਮੇਰਾ ਕਿਡਨੀ ਟ੍ਰਾਂਸਪਲਾਂਟ ਹੋਇਆ। ਮੇਰੀ ਸਿਸਟਰ ਨੇ ਮੈਨੂੰ ਕਿਡਨੀ ਦਿੱਤੀ। ਪਹਿਲਾਂ ਤਾਂ ਇੱਕ ਵਾਰ ਇਹੀ ਕਿਹਾ ਸੀ ਕਿ ਡੈਥ ਹੋ ਸਕਦੀ ਹੈ।
ਹੂੰ
ਆਪਣੇ ਸਿਸਟਰਸ ਨੂੰ ਕਾਲ ਕਰ ਰਹੇ ਹਾਂ ਕਿ ਤੁਸੀਂ ਮੇਰੇ ਬੱਚੇ ਦੇਖ ਲਿਓ, ਪਾਪਾ ਨੂੰ ਦੇਖ ਲਿਓ, ਮੰਮਾ ਨੂੰ ਦੇਖ ਲਿਓ।
ਹੂੰ ਹਾਂ। ਤੁਹਾਡਾ ਸਰੀਰ, ਤੁਹਾਡੀਆਂ ਫੋਟੋਆਂ ਦੇਖਦੇ ਸੀਗੇ, ਬੜੇ ਲੋਕ ਫੈਨ ਵੀ ਹੁੰਦੇ ਸੀਗੇ।
ਬਹੁਤ ਨਿੱਕੀ ਉਮਰ 'ਚ ਸ਼ਿਵ ਨੇ ਬੁਲੰਦੀਆਂ ਨੂੰ ਛੂਹ ਲਿਆ ਸੀ। ਉਹ ਜਿੱਥੋਂ ਵੀ ਲੰਘਦਾ, ਲੋਕ ਉਸ ਨੂੰ ਖੜ੍ਹ-ਖੜ੍ਹ ਕੇ ਵੇਖਦੇ। ਉਸ ਨਾਲ ਫੋਟੋ ਕਰਾਉਣਾ ਕਦੇ ਲੋਕਾਂ ਦਾ ਸੁਪਨਾ ਹੋਇਆ ਕਰਦਾ ਸੀ। ਸੋਸ਼ਲ ਮੀਡੀਆ ਤੇ ਉਸ ਦੀ ਵੱਧਦੀ ਫਾਲੋਅਰਸ਼ਿਪ ਕਰਕੇ ਉਸ ਨੂੰ ਐਡਵਰਟਾਈਜ਼ਿੰਗ ਕੰਪਨੀਆਂ ਤੋਂ, ਫਿਲਮਾਂ ਤੋਂ ਆਫਰਸ ਆਉਣ ਲੱਗੀਆਂ। ਘਰ-ਬਾਰ, ਪੈਸਾ, ਸ਼ੋਹਰਤ, ਯਾਨੀ ਸ਼ਿਵ ਕੋਲ ਹਰੇਕ ਉਹ ਚੀਜ਼ ਸੀ ਜਿਸ ਦੀ ਹਰ ਬੰਦਾ ਕਲਪਨਾ ਕਰਦਾ ਹੈ। ਲੇਕਿਨ ਜ਼ਿੰਦਗੀ ਨੇ ਇਸ ਕਦਰ ਰੁਖ ਬਦਲਿਆ ਜਿਵੇਂ ਕੋਈ ਕਿਤਾਬ ਦਾ ਵਰਕਾ ਪਲਟ ਦਿੰਦਾ ਹੈ। ਅਚਾਨਕ ਇੱਕ ਬਾਡੀ ਟੈਸਟ ਰਿਪੋਰਟ ਵਿੱਚ ਸ਼ਿਵ ਨੂੰ ਪਤਾ ਲੱਗਦਾ ਕਿ ਉਸ ਦੀਆਂ ਦੋਵੇਂ ਕਿਡਨੀਜ਼ ਡੈਮੇਜ ਹੋ ਚੁੱਕੀਆਂ ਨੇ।
ਅਰੁਣ ਜੀ, ਇਹ ਇਹਨਾਂ ਨੂੰ ਤਾਂ ਮੈਂ ਬਹੁਤ ਜ਼ਿਆਦਾ ਪਰਸਨਲੀ ਜਾਣਦਾ, ਸਾਡੇ ਸ਼ਹਿਰ ਦੇ ਨੇ।
ਹੂੰ ਹੂੰ ਹੂੰ
ਇਹਨਾਂ ਨੇ ਤਾਂ ਇੱਕ ਬਹੁਤ ਪੀਕ ਲੈਵਲ ਅਚੀਵ ਕਰ ਲਿਆ ਸੀ ਫਿਟਨੈਸ ਦਾ।
ਹੂੰ ਹੂੰ ਹੂੰ
ਆਪਣਾ ਜੈਪੁਰ ਡਾਇਮੰਡ ਕਲਾਸਿਕ ਹੋਇਆ ਸੀ, ਜਿਹਦੇ ਵਿੱਚ ਇਹ ਵਿਨ ਕਰਕੇ ਆਇਆ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਆਫਰਸ ਵੀ ਆਉਣ ਲੱਗ ਗਈਆਂ।
ਡਾਕਟਰਸ ਨੇ ਲਗਭਗ ਜਵਾਬ ਹੀ ਦੇ ਦਿੱਤਾ ਸੀ ਕਿ ਹੁਣ ਸ਼ਿਵ ਦਾ ਬਚਣਾ ਨਾਮੁਮਕਿਨ ਹੈ, ਕਿਡਨੀ ਟ੍ਰਾਂਸਪਲਾਂਟ ਕਰਾਉਣਾ ਹੀ ਪਏਗਾ। ਪਰ ਨਵੀਂ ਕਿਡਨੀ ਦੋ ਦਿਨ ਕੰਮ ਕਰੇ ਜਾਂ ਦੋ ਸਾਲ, ਇਹ ਸ਼ਿਵ ਦੀ ਕਿਸਮਤ ਹੈ।
ਹਾਲੇ ਵੀ ਇਹ ਚੀਜ਼ ਨਹੀਂ ਸੀਗੀ ਕਿ ਹਾਂ ਵੀ ਮਤਲਬ ਕਿ ਇਹ ਕਿਉਂ ਹੋਇਆ।
ਸੀਗਾ। ਹੂੰ
ਹਾਲੇ ਵੀ ਇਹੀ ਸੀਗਾ ਕਿ ਹਾਂ ਵੀ ਹਾਲੇ ਕੁਝ ਕਰਨਾ ਹੈ, ਔਰ ਫਿਰ ਮੈਂ ਕੀਤਾ ਵੀ।
ਹੂੰ
ਖੈਰ, ਸ਼ਿਵ ਦਾ ਕਿਡਨੀ ਟ੍ਰਾਂਸਪਲਾਂਟ ਹੋ ਹੀ ਗਿਆ, ਪਰ ਇਸ ਹਾਦਸੇ ਨੇ ਜਿਵੇਂ ਉਸ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਸੀ।
ਮੇਰਾ ਜੀਣ ਦਾ ਵੀ ਮਨ ਨਹੀਂ ਸੀਗਾ।
ਓਕੇ, ਟੁੱਟ ਗਏ ਸੀ ਬਿਲਕੁਲ।
ਜੇ ਠੀਕ ਹੋਣ ਤੋਂ ਬਾਅਦ ਵੀ ਬਿਲਕੁਲ, ਮਤਲਬ ਮੈਂ ਐਵੇਂ ਸੀਗਾ ਕਿ ਹਾਂ ਵੀ ਹੁਣ ਕਰਨਾ ਕੀ ਹੈ।
ਉਹ ਮੌਤ ਨੂੰ ਹੱਥ ਲਾ ਕੇ ਮੁੜਿਆ ਮਹਿਸੂਸ ਕਰ ਰਿਹਾ ਸੀ। ਮਹਿੰਗੀਆਂ ਗੱਡੀਆਂ, ਮਹਿੰਗੇ ਬ੍ਰਾਂਡ ਪਾ ਕੇ ਘੁੰਮਣ ਵਾਲਾ ਵਿਅਕਤੀ ਮਹੀਨਿਆਂ ਤੋਂ ਕਮਰੇ ਵਿੱਚ ਬੰਦ ਸੀ। ਜਿਵੇਂ ਉਸ ਨੇ ਇਸ ਫਾਨੀ ਸੰਸਾਰ ਵਿੱਚ ਹਰ ਚੀਜ਼ ਦੇ ਝੂਠੇ ਹੋਣ ਦਾ, ਸਾਡੇ ਭਰਮ ਦਾ ਇਲਮ ਕਰ ਲਿਆ ਹੋਵੇ।
ਇਸ ਤਰ੍ਹਾਂ ਦਾ ਨੌਜਵਾਨ ਇੱਕ ਕਮਰੇ ਦੇ ਵਿੱਚ ਬੰਦ ਹੋ ਜਾਂਦਾ, ਉਹ ਫੀਲਿੰਗ ਜਾਣਨਾ ਚਾਹਾਂਗੇ ਤੁਹਾਡੀ।
ਉਸ ਨੂੰ ਇੱਕ ਦਿਨ ਇਲਹਾਮ ਉਤਰਿਆ ਤੇ ਉਸ ਨੇ ਦੁਨੀਆ ਦੇ ਸਭ ਰੰਗ ਭੁਲਾ ਕੇ ਉਸ ਹਰੀ ਦੇ ਹਰੇ ਰੰਗ ਨੂੰ ਇਖਤਿਆਰ ਕਰ ਲਿਆ। ਬਸ ਤਦੋਂ ਤੋਂ ਲੈ ਕੇ ਹੁਣ ਤੱਕ ਸਭ ਹਰੇ ਹਰੇ ਹੈ। ਹੋਵੇ ਵੀ ਕਿਉਂ ਨਾ, ਉਸ ਦਾ ਰੰਗ ਜਦੋਂ ਚੜ੍ਹਦਾ ਹੈ ਤਾਂ ਇਸੇ ਤਰ੍ਹਾਂ ਚੜ੍ਹਦਾ ਹੈ। ਸਾਨੂੰ ਚੜ੍ਹਦਾ ਚੜ੍ਹਦਾ ਚੜ੍ਹ ਹੀ ਗਿਆ ਤੇਰੇ ਇਸ਼ਕ ਦਾ ਪੱਕਾ ਰੰਗ ਸਜਣਾ, ਅਸੀਂ ਹੁੰਦੇ ਹੁੰਦੇ ਹੋ ਹੀ ਗਏ ਤੇਰੇ ਇਸ਼ਕ 'ਚ ਮਸਤ ਮਲੰਗ ਸਜਣਾ। ਜ਼ਿੰਦਗੀ ਤੋਂ ਉਦਾਸ ਲੋਕ ਸਾਡੀ ਅੱਜ ਦੀ ਇਹ ਸਟੋਰੀ ਜ਼ਰੂਰ ਵੇਖਣ। ਅਰੁਣ ਆਹੂਜਾ ਤੇ ਵਿੱਕੀ ਢੀਂਡਸਾ ਦੇ ਨਾਲ ਦੇਸੀ ਟਾਕ 'ਚ ਅੱਜ ਸ਼ਿਵ ਅਰੋੜਾ ਉਰਫ Shanker.
ਦੇਸੀ Talk ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਅਰੁਣ ਆਹੂਜਾ ਤੇ ਮੇਰੇ ਨਾਲ ਮੇਰੇ ਸਾਥੀ ਵਿੱਕੀ ਢੀਂਡਸਾ ਮੌਜੂਦ ਨੇ। ਅੱਜ ਗੱਲ ਕਰਾਂਗੇ ਉਸ ਨੌਜਵਾਨ ਦੀ ਜਿਨ੍ਹਾਂ ਦੀ ਸਟੋਰੀ ਇਨਸਪਾਇਰਿੰਗ ਸਟੋਰੀ ਹੈ, ਇੱਕ ਵਾਰ ਤਾਂ ਅੰਦਰੋਂ ਹਿਲਾ ਕੇ ਰੱਖ ਦਿੰਦੀ ਹੈ। ਉਹ ਨੌਜਵਾਨ ਜਿਹੜਾ ਛੋਟੀ ਉਮਰ ਦੇ ਵਿੱਚ ਲਾਈਮਲਾਈਟ ਦੇ ਵਿੱਚ ਆਇਆ, ਜਿਹਦੇ ਅੰਦਰ ਜਨੂੰਨ ਸੀ ਕਿ ਮੈਂ ਇੱਕ ਚੰਗਾ ਬਾਡੀ ਬਿਲਡਰ ਬਣਾ, ਬਾਡੀ ਬਿਲਡਿੰਗ ਦੇ ਰਾਹ ਤੇ ਤੁਰਿਆ ਤੇ ਮੁਸੀਬਤਾਂ ਦਾ ਪਹਾੜ ਆ ਕੇ ਸਿਰ ਤੇ ਖੜਾ ਹੋ ਗਿਆ। ਇੱਕ ਵਾਰ ਐਸਾ ਵੀ ਸਮਾਂ ਆਇਆ ਜਦੋਂ ਬਿਲਕੁਲ ਹੀ ਬੈੱਡ ਤੇ ਲੇਟ ਗਿਆ। ਘਰਦਿਆਂ ਨੂੰ ਵੀ ਉਮੀਦ ਨਹੀਂ ਸੀ ਕਿ ਸਾਡਾ ਬੱਚਾ ਹੁਣ ਬਚੇਗਾ, ਜਿਹੜਾ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਲੋਕਾਂ ਵੱਲੋਂ ਟਰੋਲ ਕੀਤਾ ਜਾਂਦਾ ਸੀ, ਪਸੰਦ ਕੀਤਾ ਜਾਂਦਾ ਸੀ, ਮਾਡਲਿੰਗ ਦੀ ਆਫਰਸ ਆਉਂਦੀਆਂ ਸੀ, ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ ਵੱਡੇ ਪੱਧਰ ਤੇ ਆਫਰਸ ਆਉਂਦੀਆਂ ਸੀ, ਉਹ ਨੌਜਵਾਨ ਇੱਕ ਦਿਨ ਬਿਲਕੁਲ ਹੀ ਬੈੱਡ ਤੇ ਲੇਟ ਗਿਆ, ਜਿਨ੍ਹਾਂ ਨੂੰ ਡਾਕਟਰਾਂ ਵੱਲੋਂ ਬਿਲਕੁਲ ਜਵਾਬ ਦੇ ਦਿੱਤਾ ਗਿਆ ਸੀ। ਪਰੰਤੂ ਉਹਨਾਂ ਦੀ ਲਾਈਫ ਦੇ ਵਿੱਚ ਕਿੱਦਾਂ ਕਿੱਦਾਂ ਮੋੜ ਆਉਂਦੇ ਚਲੇ ਗਏ ਤੇ ਅੱਜ ਉਹ ਨੌਜਵਾਨ ਕਿੱਥੇ ਹੈ, ਉਹਨਾਂ ਦੀ ਖੁਦ ਦੀ ਜ਼ੁਬਾਨੀ ਅਸੀਂ ਅੱਜ ਜਿਹੜੇ ਉਹਨਾਂ ਦੇ ਜੀਵਨ ਦੇ ਜਿਹੜੇ ਫਲਸਫੇ ਹੈਗੇ ਨੇ, ਜਿਹੜਾ ਉਹਨਾਂ ਦਾ ਐਕਸਪੀਰੀਅੰਸ ਹੈਗਾ, ਉਹਨਾਂ ਦੀ ਕਹਾਣੀ ਹੈਗੀ ਹੈ, ਉਹ ਜ਼ਰੂਰ ਸੁਣਨੀ ਚਾਹਾਂਗੇ। ਸਾਡੇ ਨਾਲ ਜਿਹੜੇ ਸਾਡੇ ਅੱਜ ਦੇ ਮਹਿਮਾਨ ਹੈਗੇ ਨੇ, ਸ਼ਿਵ ਅਰੋੜਾ ਉਰਫ Shanker ਜੀ ਮੌਜੂਦ ਨੇ। ਸਵਾਗਤ ਹੈ ਜੀ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਹੋਰ ਸਿਹਤ ਕਿਵੇਂ ਆ ਤੁਹਾਡੀ?
ਠੀਕ ਹੈ ਜੀ।
ਆ ਤਿਲਕ ਦੱਸ ਰਿਹਾ ਧਰਮ ਦੇ ਮਾਰਗ ਤੇ ਚੱਲ ਰਹੇ ਹੋ।
ਹਾਂਜੀ ਹਾਂਜੀ।
ਉਹ ਵੀ ਸਮਾਂ ਸੀਗਾ ਜਦੋਂ ਬਹੁਤ ਸ਼ੋਹਰਤ ਮਿਲ ਗਈ ਸੀਗੀ, ਛੋਟੀ ਉਮਰੇ ਸਰੀਰ ਵੀ ਤੁਹਾਡਾ ਅੱਛਾ ਬਣ ਗਿਆ ਸੀਗਾ, ਮਾਡਲਿੰਗ ਦੇ ਵਿੱਚ ਤੁਹਾਡੇ ਨੰਬਰਸ ਆਉਣ ਲੱਗ ਗਏ ਸੀਗੇ, ਲੜਕੀਆਂ ਬੜੀਆਂ ਤੁਹਾਡੀ ਫੈਨ ਸੀਗੀਆਂ, ਪਰੰਤੂ ਉਸ ਤੋਂ ਬਾਅਦ ਇੱਕੋਦਮ ਕੀ ਲਾਈਫ ਦੇ ਵਿੱਚ ਇਹੋ ਜਿਹੀ ਟ੍ਰੈਜੇਡੀ ਹੋਈ ਕਿ ਤੁਹਾਨੂੰ ਡਾਕਟਰਾਂ ਨੇ ਜਵਾਬ ਹੀ ਦਿੱਤਾ ਸੀ?
ਬਿਲਕੁਲ, ਹਾਂ। ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ।
ਕੀ ਹੋਇਆ ਸੀ Shanker?
ਬਸ ਮੈਨੂੰ ਇੱਕਦਮ ਪ੍ਰੋਬਲਮ ਆਈ ਕਿਡਨੀ ਦੀ।
ਹੂੰ ਕਦੋਂ ਦੀ ਗੱਲ ਹੈ ਇਹ?
ਇਹ ਦੋ ਹਜ਼ਾਰ ਵੀਹ ਦੀ ਗੱਲ ਹੈ।
ਜਦੋਂ ਕੋਵਿਡ ਦਾ ਸਮਾਂ ਚੱਲ ਰਿਹਾ ਸੀ,
ਹਾਂਜੀ, ਉਹ ਤੋਂ ਪਹਿਲਾਂ ਮਤਲਬ ਮੈਨੂੰ ਪ੍ਰੋਬਲਮ ਆਈ ਸੀ।
ਉਦੋਂ ਤੁਸੀਂ ਬਾਡੀ ਬਿਲਡਿੰਗ ਕਰ ਰਹੇ ਸੀ?
ਹਾਂਜੀ, ਉਹ ਤੋਂ ਪਹਿਲਾਂ ਨਾ ਮੈਂ ਇੱਕ ਸ਼ੋਅ ਜਿੱਤ ਕੇ ਆਇਆ ਸੀਗਾ ਉਸ ਟਾਈਮ ਦੋ ਹਜ਼ਾਰ ਉੱਨੀ 'ਚ ਦਸੰਬਰ ਦੇ ਵਿੱਚ, ਅਤੇ ਦੋ ਮਹੀਨੇ ਬਾਅਦ ਮੈਨੂੰ ਜਿਵੇਂ ਆਪਣੀ ਪ੍ਰੋਬਲਮ ਆਈ।
ਹੂੰ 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 ਕਿੰਨੇ ਸਾਲ ਕੀਤਾ ਵਰਕਆਊਟ ਤੁਸੀਂ?
ਮੈਂ ਦਸ ਸਾਲ ਕੀਤਾ।
ਦਸ ਸਾਲ ਵਰਕਆਊਟ ਕੀਤਾ ਤੇ ਮਤਲਬ ਤੁਹਾਡਾ ਸਰੀਰ, ਤੁਹਾਡੀਆਂ ਫੋਟੋਆਂ ਦੇਖਦੇ ਸੀਗੇ, ਬੜੇ ਲੋਕ ਫੈਨ ਵੀ ਹੁੰਦੇ ਸੀਗੇ, ਤੇ ਉਹ ਤੋਂ ਬਾਅਦ ਇੱਕੋ ਦਮ ਬੈੱਡ ਤੇ ਜਦੋਂ ਲੇਟ ਗਏ, ਡਾਕਟਰਾਂ ਨੇ ਜਵਾਬ ਦਿੱਤਾ, ਉਹ ਉਸ ਸਮੇਂ ਦੀ ਸਿਚੁਏਸ਼ਨ ਹੈ ਜਿਹੜੀ ਤੁਸੀਂ ਆਪਣੇ ਸ਼ਬਦਾਂ ਨਾਲ ਬਿਆਨ ਕਰੋ।
ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ। ਹਾਂਜੀ। ਬਸ ਜਦੋਂ ਪ੍ਰੋਬਲਮ ਆਈ ਤਾਂ ਪਹਿਲਾਂ ਤਾਂ ਮੇਰੇ ਡਾਇਲਿਸਿਸ ਹੋਏ।
ਹੂੰ
ਇੱਕਦਮ ਮੇਰੀ ਮਤਲਬ ਮੈਨੂੰ ਅਸੈਪਟ ਨਹੀਂ ਹੋ ਰਿਹਾ ਸੀ ਕਿ ਹਾਂ ਵੀ ਮੈਂ।
ਡਾਇਲਿਸਿਸ ਮੀਨਸ ਕਿਡਨੀਜ਼ ਤੁਹਾਡੀ ਖਰਾਬ ਹੋ ਗਈਆਂ, ਹਨਾ?
ਹਾਂਜੀ, ਮੇਰੀ ਕਿਡਨੀਜ਼ ਖਰਾਬ ਹੋ ਗਿਆ ਸੀਗਾ।
ਓਕੇ।
ਹਾਂਜੀ ਹਾਂਜੀ। ਅਤੇ ਫਿਰ ਮੇਰੇ ਮਤਲਬ ਨਾਈਨਥ ਮੰਥ ਮੇਰੇ ਡਾਇਲਿਸਿਸ ਚੱਲੇ ਆ, ਅਤੇ ਉਹ ਟੀ ਪੀਰੀਅਡ ਮੇਰੇ ਵਾਸਤੇ ਬਹੁਤ ਹਾਰਡ ਸੀਗਾ।
ਹੂੰ ਹੂੰ
ਮਤਲਬ ਰੋਜ਼ ਮਤਲਬ ਇੱਕ ਦਿਨ ਛੱਡ ਕੇ ਮੈਨੂੰ ਹੋਸਪਿਟਲ ਜਾਣਾ ਪੈਂਦਾ ਸੀਗਾ, ਪੰਜ ਘੰਟੇ ਉੱਥੇ ਮੈਨੂੰ ਡਾਇਲਿਸਿਸ ਕਰਾਉਣੇ ਪੈਂਦੇ ਸੀਗੇ।
ਹੂੰ ਪੰਜ ਘੰਟੇ।
ਹਾਂਜੀ ਹਾਂਜੀ।
ਤੇ ਮੇਰੇ ਖਿਆਲ 'ਚ ਉਹ ਜਿਹੜਾ ਮੰਜ਼ਰ ਸੀਗਾ, ਉਹ ਰੋਜ਼ ਮਰਨੇ ਵਾਲਾ ਮੰਜ਼ਰ ਨਹੀਂ ਸੀ?
ਹੂੰ ਹੂੰ। ਹਾਂਜੀ ਹਾਂਜੀ, ਬਿਲਕੁਲ।
ਤੇ ਫਿਰ ਉਸ ਸਮੇਂ ਪਰਮਾਤਮਾ ਦੇ ਨਾਲ ਕੋਈ ਹੋਈ ਗੱਲਬਾਤ?
ਨਹੀਂ, ਉਸ ਟਾਈਮ ਕੋਈ ਨਹੀਂ ਹੋਈ।
ਪਰਮਾਤਮਾ ਨੂੰ ਕਿਹਾ ਵੀ ਇਹ ਤੂੰ ਚੰਗਾ ਨਹੀਂ ਕੀਤਾ ਮੇਰੇ ਨਾਲ?
ਇਹ ਜ਼ਰੂਰ ਕਿਹਾ ਸੀ ਕਿ ਹਾਂ ਵੀ ਮੇਰੇ ਨਾਲ ਸਹੀ ਨਹੀਂ ਹੋ ਰਿਹਾ।
ਹੂੰ
ਮਤਲਬ ਮੈਂ ਇੱਕ ਐਂਟੀ ਹੋ ਗਿਆ ਕਿ ਹਾਂ ਮਤਲਬ ਮੈਂ ਮਤਲਬ ਅਗਰ ਮੇਰੇ ਘਰਦਿਆਂ ਨੇ ਕੁਛ ਕਹਿਣਾ ਹੈ ਕਿ ਤੂੰ ਮਤਲਬ ਕੁਛ ਆਹ ਕਰ ਲੈ, ਹਨੂੰਮਾਨ ਚਾਲੀਸਾ ਪੜ੍ਹ ਲੈ ਜਾਂ ਕੁਛ ਵੀ ਕਰ ਲੈ, ਮਤਲਬ ਨਹੀਂ, ਮੈਂ ਨਹੀਂ ਕਰਨਾ।
ਹੂੰ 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 ਮਤਲਬ ਵਿਸ਼ਵਾਸ ਟੁੱਟ ਜਾ ਗਿਆ ਸੀਗਾ।
ਉੱਠ ਗਿਆ ਸੀਗਾ, ਟੁੱਟ ਗਿਆ ਸੀਗਾ, ਹਾਂਜੀ।
ਤੇ ਕਿੰਨਾ ਸਮਾਂ ਇਹ ਸਾਰਾ ਚੱਲਿਆ?
ਇਹ ਨਾਈਨ ਮੰਥਸ ਤਾਂ ਮੇਰੇ ਚਲੋ ਮਤਲਬ ਉਹੀ ਚੱਲੇ, ਆਪਣੇ ਡਾਇਲਿਸਿਸ ਚੱਲੇ।
ਹੂੰ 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 ਹੂੰ
ਉਹ ਤੋਂ ਬਾਅਦ ਮੇਰਾ ਕਿਡਨੀ ਟਰਾਂਸਪਲਾਂਟ ਹੋਇਆ। ਠੀਕ ਹੈ, ਫਿਰ ਉਹ ਤੋਂ ਬਾਅਦ ਮੇਰੀ ਸਿਸਟਰ ਨੇ ਮੈਨੂੰ ਕਿਡਨੀ ਦਿੱਤੀ।
ਸਿਸਟਰ ਨੇ?
ਹਾਂਜੀ ਹਾਂਜੀ।
ਓਕੇ।
ਅਤੇ ਫਿਰ
ਕਿੰਨੇ ਕੁ ਚਾਂਸਸ ਸੀਗੇ, ਡਾਕਟਰ ਕਹਿੰਦੇ ਨੇ ਟ੍ਰਾਂਸਪਲਾਂਟ ਹੋ ਜਾਏਗਾ, ਬਚਾਅ ਹੋ ਜਾਏਗਾ?
ਉਹਨਾਂ ਨੇ ਤਾਂ ਪਹਿਲਾਂ ਤਾਂ ਇੱਕ ਵਾਰ ਇਹੀ ਕਿਹਾ ਸੀ ਕਿ ਹਾਂ ਵੀ ਮਤਲਬ ਡੈਥ ਹੋ ਸਕਦੀ ਹੈ।
ਹੂੰ
ਤਾਂ ਉਸ ਟਾਈਮ ਮੈਂ ਬਹੁਤ ਜ਼ਿਆਦਾ ਇੱਕ ਮਤਲਬ ਮਤਲਬ ਐਂ ਉਹ ਟੁੱਟ ਗਿਆ ਕਿ ਹਾਂ ਵੀ ਸ਼ਾਇਦ ਪਤਾ ਨਹੀਂ ਬਚਣਾ ਨਹੀਂ ਬਚਣਾ।
ਹੂੰ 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 ਹੂੰ
ਹੋਸਪਿਟਲ 'ਚ ਸੀਗਾ ਉਸ ਟਾਈਮ ਮੈਂ, ਔਰ ਆਪਣੇ ਸਿਸਟਰਸ ਨੂੰ ਕਾਲ ਕਰ ਰਿਹਾ ਕਿ ਕਿ ਤੁਸੀਂ ਮੇਰੇ ਬੱਚੇ ਦੇਖ ਲਿਓ, ਮਤਲਬ ਹਾਂ ਹਾਂ ਮਤਲਬ ਪਾਪਾ ਨੂੰ ਦੇਖ ਲਿਓ, ਮੰਮਾ ਨੂੰ ਦੇਖ ਲਿਓ।
ਹੂੰ ਹਾਂ, ਓਕੇ,
ਇਹ ਚੀਜ਼ਾਂ ਮਤਲਬ ਮਨ 'ਚ ਆਈਆਂ।
ਆਉਣ ਲੱਗ ਗਿਆ ਸੀ।
ਹਾਂਜੀ ਹਾਂਜੀ। ਫਿਰ ਬਸ ਫਿਰ ਉਹ ਤੋਂ ਬਾਅਦ ਮਤਲਬ ਟਰਾਂਸਪਲਾਂਟ ਹੋਇਆ, ਸਭ ਕੁਝ ਠੀਕ ਹੋ ਗਿਆ।
ਓਕੇ।
ਦੋ ਦਿਨ ਬਾਅਦ ਮੇਰਾ ਟਰਾਂਸਪਲਾਂਟ ਸੀਗਾ।
ਅੱਛਾ।
ਫਿਰ ਉਹ ਟਰਾਂਸਪਲਾਂਟ ਹੋ ਕੇ ਸਭ ਕੁਝ ਠੀਕ ਹੋਇਆ, ਜਿਹੜਾ ਆਪਰੇਟ ਆਪਰੇਸ਼ਨ ਜਿਹੜਾ ਸਕਸੈਸਫੁਲ ਹੋ ਗਿਆ ਉਹਨਾਂ ਦਾ।
ਹੂੰ
ਅਤੇ ਫਿਰ ਉਹ ਤੋਂ ਬਾਅਦ ਲਾਈਫ 'ਚ ਫਿਰ ਵੀ ਹਾਲੇ ਐਵੇਂ ਨਹੀਂ ਸੀਗਾ ਕਿ ਹਾਂ ਵੀ ਮੈਂ ਮਤਲਬ ਕਿ ਹਾਲੇ ਵੀ ਕੁਝ ਕਰਨਾ, ਹਾਲੇ ਵੀ ਇਹ ਚੀਜ਼ ਨਹੀਂ ਸੀਗੀ ਕਿ ਹਾਂ ਵੀ ਮਤਲਬ ਕਿ ਇਹ ਕਿਉਂ ਹੋਇਆ।
ਹੂੰ ਸੀਗਾ। ਹੂੰ
ਹਾਲੇ ਵੀ ਇਹੀ ਸੀਗਾ ਕਿ ਹਾਂ ਵੀ ਹਾਲੇ ਕੁਝ ਕਰਨਾ ਹੈ।
ਹੂੰ
ਔਰ ਫਿਰ ਮੈਂ ਕੀਤਾ ਵੀ।
ਹੂੰ
ਥ੍ਰੀ ਮੰਥਸ ਬਾਅਦ ਮੈਂ ਫਿਰ ਦੁਬਾਰਾ ਵਰਕਆਊਟ ਸ਼ੁਰੂ ਕਰਤਾ।
ਕਿਉਂਕਿ Shanker ਜੀ, ਮੈਂ ਵੀ ਇਸੇ ਫੀਲਡ 'ਚ ਹਾਂ, ਤਾਂ ਇੱਕ ਬਾਡੀ ਬਿਲਡਰ ਨੂੰ ਬਾਡੀ ਕਿੰਨੀ ਕੁ ਪਿਆਰੀ ਆ, ਇਹ ਆਪਣੇ ਤੋਂ ਬਾਅਦ ਕਿਤੇ ਕੋਈ ਜਾਣ ਨਹੀਂ ਸਕਦਾ।
ਕੋਈ ਨਹੀਂ ਸਮਝ ਸਕਦਾ।
ਤਾਂ ਕਿਉਂਕਿ ਉਹ ਹਰ ਵਕਤ ਆਪਣੀ ਬਾਡੀ ਨੂੰ ਸ਼ੀਸ਼ੇ ਮੂਹਰੇ ਨਿਹਾਰਦਾ ਤੇ ਆਪਣੇ ਮਸਲਾਂ ਨੂੰ ਦੇਖਦਾ, ਇੱਕ ਜ਼ਿੰਦਗੀ ਦੇ ਅਲੱਗ ਹੀ ਜ਼ੋਨ 'ਚ ਹੁੰਦਾ। ਤੇ ਐਡੇ
ਬਾਈ ਜੀ, ਪ੍ਰਸ਼ੰਸਾ ਮਿਲਦੀ ਹੈ ਬਹੁਤ ਲੋਕਾਂ ਦੀ, ਹਨਾ?
ਅਰੁਣ ਅਰੁਣ ਜੀ, ਇਹ ਇਹਨਾਂ ਨੂੰ ਤਾਂ ਮੈਂ ਬਹੁਤ ਜ਼ਿਆਦਾ ਪਰਸਨਲੀ ਜਾਣਦਾ, ਸਾਡੇ ਸ਼ਹਿਰ ਦੇ ਨੇ।
ਹੂੰ ਹੂੰ
ਇਹਨਾਂ ਨੇ ਤਾਂ ਇੱਕ ਬਹੁਤ ਪੀਕ ਲੈਵਲ ਅਚੀਵ ਕਰ ਲਿਆ ਸੀ ਫਿਟਨੈਸ ਦਾ।
ਹੂੰ ਹੂੰ ਹੂੰ
ਆਪਣਾ ਜੈਪੁਰ ਡਾਇਮੰਡ ਕਲਾਸਿਕ ਹੋਇਆ ਸੀ, ਜਿਹਦੇ ਵਿੱਚ ਇਹ ਵਿਨ ਕਰਕੇ ਆਇਆ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਆਫਰਸ ਵੀ ਆਉਣ ਲੱਗ ਗਈਆਂ, ਕਾਫੀ ਆਫਰਸ ਵੀ ਆਈਆਂ, ਐਡਸ ਦੀਆਂ ਆਫਰਸ ਵੀ ਆਈਆਂ।
ਹੂੰ ਉਦੋਂ ਕਿੱਦਾਂ ਦਾ ਫੀਲ ਕੀਤਾ ਜਦੋਂ ਆਫਰਸ ਆਉਣ ਲੱਗੀਆਂ ਸੀ?
ਹੂੰ ਹੂੰ ਉਦੋਂ ਬਸ ਉਦੋਂ ਤਾਂ ਅੱਛਾ ਹੀ ਲੱਗਦਾ ਜਦੋਂ ਸਾਰੀ ਜਗ੍ਹਾ 'ਤੇ ਬੰਦਾ ਕੋਈ ਵੀ।
ਹੂੰ ਰਿਸ਼ਤੇਦਾਰ ਸਾਰੇ ਘਰ ਦੇ ਖੁਸ਼ ਹੋਣਗੇ
ਹਾਂਜੀ ਹਾਂਜੀ, ਸਾਰੇ ਮਤਲਬ ਉਸ ਟਾਈਮ ਮਤਲਬ ਉਹੀ ਚੀਜ਼ ਦਿਖਦੀ ਹੈ ਨਾ ਕਿ ਜੋ ਚੀਜ਼।
ਵੀ ਸਾਡਾ ਬੱਚਾ ਕਾਮਯਾਬ ਹੋ ਗਿਆ,
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ।
ਵੀ ਮਾਂ-ਬਾਪ ਦੀ ਜਿਹੜੀ ਤਪੱਸਿਆ ਸੀਗੀ ਉਹ ਸਫਲ ਹੋ ਗਈ ਹੈ।
ਹਾਂਜੀ, ਬਸ ਮਤਲਬ ਉਹਨਾਂ ਨੇ ਮਤਲਬ ਉਹ ਰੋਕਦੇ ਸੀਗੇ ਬਲਕਿ ਕਿ ਹਾਂ ਵੀ ਤੂੰ ਇੰਨਾ ਜ਼ਿਆਦਾ ਨਾ ਕਰ।
ਓਕੇ।
ਹਾਂਜੀ ਹਾਂਜੀ, ਬਟ ਉਸ ਟਾਈਮ ਇੱਕ ਯੰਗ ਹੁੰਦਾ ਬੰਦਾ ਤਾਂ ਮਤਲਬ ਐਂ ਹੁੰਦਾ।
Shanker ਜੀ, ਹੋਰ ਕਈ ਆਪਰੇਸ਼ਨ ਹੋ ਚੁੱਕੇ ਨੇ ਤੁਹਾਡੀ?
ਹਾਂਜੀ ਹਾਂਜੀ।
ਕੀ ਕਾਹਦੇ ਕਾਹਦੇ ਆਪਰੇਸ਼ਨ ਹੋਏ ਨੇ?
ਮੇਰੀ ਪਹਿਲੇ ਲੈਗ ਦਾ ਵੀ ਆਪਰੇਸ਼ਨ ਹੋ ਚੁੱਕਿਆ ਸੀਗਾ, ਬਟ ਫਿਰ ਵੀ ਮਤਲਬ ਵਰਕਆਊਟ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਕਿ ਹਾਂ ਵੀ ਕਿ ਕਰਨਾ ਹੀ ਕਰਨਾ, ਤਾਂ ਮੈਂ ਕਰਦਾ ਰਹਿੰਦਾ ਸੀਗਾ ਬਸ।
ਓਕੇ। ਹੂੰ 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 ਓਕੇ। ਹੋਰ ਹੋਰ ਵੀ ਕੋਈ ਪ੍ਰੋਬਲਮ ਸੀ?
ਫਿਰ ਇੱਕ ਮੇਰੀ ਬੈਕ ਦਾ ਆਪਰੇਟ ਹੋਇਆ, ਉਦੋਂ ਵੀ ਬਟ ਮਤਲਬ ਮੈਂ ਵਰਕਆਊਟ ਨਹੀਂ ਛੱਡਿਆ।
ਓਕੇ। ਓਕੇ।
ਬੈਕ ਇੰਜਰੀ ਤਾਂ Shanker ਜੀ ਜਿਹੜੇ ਅੱਜ ਕੱਲ੍ਹ ਲਿਫਟ ਕਰਦੇ ਆ, ਡੈਡ ਲਿਫਟ
ਹਾਂਜੀ
ਹੂੰ
ਕਰਦੇ ਆ, ਤਾਂ ਇੱਕ ਨਾਰਮਲ ਹੀ ਹੋ ਜਾਂਦੀ ਹੈ ਬੈਕ ਇੰਜਰੀ।
ਹਾਂਜੀ ਹਾਂਜੀ ਹਾਂਜੀ।
ਹੂੰ ਤੇ ਚੈਲੰਜਸ?
ਮਤਲਬ ਉਹ ਮੈਂ ਛੱਡਣਾ ਨਹੀਂ ਚਾਹਿਆ, ਮਤਲਬ ਕਿ ਮੈਂ ਮੈਂ ਛੱਡਣਾ ਨਹੀਂ ਹੈਗਾ, ਕਿ ਮੈਂ ਕਰਨਾ ਹੈ।
ਓਕੇ। ਉਸ ਸਮੇਂ Shanker ਜੀ ਇਹ ਸੀਗਾ ਨਾ ਵੀ ਯਾਰ ਇੰਨਾ ਨੇਮ ਹੋ ਗਿਆ, ਫੇਮ ਹੋ ਗਿਆ, ਮੈਂ ਇੰਨਾ ਨੌ ਦਸ ਮਹੀਨੇ ਜਾਂ ਦੋ ਸਾਲ ਗੈਪ ਪਾ ਲਿਆ, ਵੀ ਮੈਂ ਫੇਰ ਉੱਠਾਂ, ਅੰਦਰ ਇੱਕ ਚੀਜ਼ ਜੀ ਪੈਂਦੀ ਹੈ ਨਾ, ਮੈਂ ਫੇਰ ਉੱਠ ਕੇ ਮੈਦਾਨ ਦੇ ਵਿੱਚ
ਹਾਂਜੀ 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 ਬਿਲਕੁਲ ਬਿਲਕੁਲ ਹਾਂ। ਹਾਂਜੀ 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 ਹਾਂਜੀ
ਅਰੁਣ ਜੀ, ਐਂ ਹੁੰਦਾ ਵੀ ਇੱਕ ਸਮਾਜ ਦੇ ਵਿੱਚ ਜਦੋਂ ਲੋਕਾਂ 'ਚ ਇੰਨਾ ਕੁ ਨੇਮ ਫੇਮ ਬਣ ਜਾਂਦਾ, ਤਾਂ ਹਰ ਇੱਕ ਸਪੋਰਟਸਮੈਨ ਨੂੰ ਹੁੰਦਾ ਵੀ ਉਹ ਉਹ ਜਿਹੜਾ ਲੈਵਲ ਅਚੀਵ ਕਰਿਆ ਹੋਇਆ, ਤਾਂ ਉਹ ਤੋਂ ਥੱਲੇ ਬੰਦੇ ਨੂੰ, ਬਾਡੀ
ਜਾਵਾਂ। ਹੂੰ ਹੂੰ ਹੂੰ
ਬਿਲਕੁਲ ਬਿਲਕੁਲ ਹਾਂ।
ਬਿਲਡਰ
ਸੋਚ ਨਹੀਂ ਸਕਦਾ।
ਇੱਕ
ਸਪੋਰਟਸਮੈਨ ਨੂੰ ਮਨਜ਼ੂਰ ਨਹੀਂ ਹੁੰਦਾ,
ਹਾਂ।
ਇੱਕ ਬੰਦਾ ਉਹਨੂੰ ਉੱਥੇ ਅਸੈਪਟ ਕਰ ਲੈਂਦਾ ਕਿ ਮੈਂ ਉੱਥੇ ਹੀ ਰਹਿਣਾ, ਉਹ ਤੋਂ ਜ਼ਿਆਦਾ ਚਲੇ ਜਾਣਾ ਬਟ ਮੈਂ ਨੀਚੇ ਨਹੀਂ ਆਉਣਾ ਚਾਹੁੰਦਾ।
ਉੱਥੇ ਹੀ ਰਹਿਣਾ। ਬਿਲਕੁਲ ਜੀ, ਬਿਲਕੁਲ। ਇੱਕ ਲੈਵਲ ਤੋਂ ਥੱਲੇ ਆਉਣਾ ਹਰ ਸਪੋਰਟਸਮੈਨ ਵਾਸਤੇ ਬਹੁਤ
ਹਾਂ ਹਾਂ ਹਾਂਜੀ ਹਾਂਜੀ ਬਹੁਤ। ਹਾਂਜੀ ਹਾਂਜੀ ਹਾਂਜੀ।
ਇਹ ਸਾਰੀਆਂ ਜਿਹੜੀਆਂ ਤਕਲੀਫਾਂ ਮਿਲੀਆਂ ਨੇ Shanker ਜੀ, ਇਹਦਾ ਤੁਸੀਂ ਰੀਜ਼ਨ ਕਿਹਨੂੰ ਮੰਨਦੇ ਹੋ?
ਤਕਲੀਫਦੇਹ ਹੁੰਦਾ।
ਕਿੱਥੇ ਗਲਤੀਆਂ ਹੋਈਆਂ ਨੇ?
ਇਹ ਡਿਊ ਟੂ ਸਪਲੀਮੈਂਟਸ ਵੀ ਹੈਗੀਆਂ, ਮਤਲਬ ਇਹ ਵੀ ਕਾਰਨ ਹੈ ਇੱਕ।
ਅਸੀਂ ਇੱਕ ਪ੍ਰੋਗਰਾਮ ਕੀਤਾ ਸੀਗਾ, ਅਸੀਂ ਵੀ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਸੀ।
ਅੱਛਾ ਜੀ।
ਸੀ ਸਟੀਰੋਇਡਸ ਹੋ ਗਏ, ਜਿਹੜੇ ਸਪਲੀਮੈਂਟ ਪ੍ਰੋਡਕਟਸ ਹੁੰਦੇ ਨੇ, ਕੁਝ ਲੋਕ ਹੈਗੇ ਨੇ ਬਿਲਕੁਲ ਲੋ ਕੁਆਲਿਟੀ ਦੇ ਖਰੀਦ ਲੈਂਦੇ ਨੇ।
ਹੂੰ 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 ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਇਹਨਾਂ ਦਾ ਆਪਣੀ ਬਾਡੀ ਤੇ ਕਿੱਦਾਂ ਦਾ ਪ੍ਰਭਾਵ ਹੁੰਦਾ, ਕਿੱਦਾਂ ਬੰਦੇ ਦੀ ਲਾਈਫ ਖਰਾਬ ਕਰ ਦਿੰਦੇ ਨੇ।
ਹੂੰ ਹੂੰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹ ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ।
ਹੂੰ ਹੂੰ
ਤੁਹਾਡੀ ਸਟੋਰੀ ਬਿਲਕੁਲ ਸਟੀਕ ਸਟੋਰੀ ਹੈ।
ਹੂੰ ਹੂੰ
ਤੁਸੀਂ ਅਗਲੀ ਸਟੋਰੀ ਤੁਹਾਡੀ ਚਲੋ ਬਾਅਦ ਦੇ ਵਿੱਚ ਸਾਂਝੀ ਕਰਾਂਗੇ। ਤੁਸੀਂ ਉਹ ਨੌਜਵਾਨਾਂ ਵਾਸਤੇ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋਗੇ।
ਹੂੰ ਹੂੰ ਨਹੀਂ, ਮੈਂ ਤਾਂ ਇਹੀ ਕਹੂੰਗਾ ਕਿ ਮਤਲਬ ਜਿਵੇਂ ਆਪਾਂ ਨੂੰ ਇਹ ਸਪਲੀਮੈਂਟਸ ਜਿਵੇਂ ਨਾਰਮਲ ਬੰਦੇ ਨੂੰ ਨਹੀਂ ਲੈਣਾ ਚਾਹੀਦਾ, ਪ੍ਰੋਫੈਸ਼ਨਲ ਲੈ ਰਿਹਾ ਉਹਨੇ ਕੁਝ ਕਰਨਾ ਹੈ।
ਪਰ ਤੁਸੀਂ ਤਾਂ ਵਰਕਆਊਟ ਕਰ ਰਹੇ ਸੀ।
ਹਾਂ, ਮੇਰਾ ਪ੍ਰੋਫੈਸ਼ਨ ਨਹੀਂ ਹੈ, ਮੈਂ ਸਿਰਫ ਸ਼ੌਂਕ ਦੇ ਤੌਰ ਤੋਂ ਕਰ ਰਿਹਾ ਸੀ।
ਪ੍ਰੋਫੈਸ਼ਨਲ ਕਿਹੜੇ ਹੁੰਦੇ ਨੇ ਜੀ, ਉਹ ਵੀ ਥੋੜਾ ਦੱਸ ਦਿਓ।
ਪ੍ਰੋਫੈਸ਼ਨ ਜਿਹੜੇ ਮਤਲਬ ਜਿਵੇਂ ਮਤਲਬ ਮਤਲਬ ਪ੍ਰੋਪਰ ਬਾਡੀ ਬਿਲਡਿੰਗ ਕਰਦੇ, ਮੈਂ ਫਿਟਨੈਸ ਕਰਦਾ ਸੀ। ਮਤਲਬ ਇਹ ਨਹੀਂ ਸੀਗਾ ਕਿ ਮੈਂ ਇਹੀ ਚੀਜ਼ ਕਰਨੀ ਹੈ, ਕਿਉਂਕਿ ਮੇਰਾ ਆਲਰੇਡੀ ਕੰਮ ਬਿਜ਼ਨਸ ਸੀਗਾ, ਤਾਂ ਮੈਂ ਆਪਣੇ ਮਤਲਬ ਇਹ ਇਹ ਚੀਜ਼ ਨਹੀਂ ਕਰਨਾ ਚਾਹੁੰਦਾ ਸੀ। ਬਸ ਇੱਕ ਸ਼ੌਂਕ ਤੋਂ ਬਸ, ਜਿਵੇਂ ਜਦੋਂ ਬੰਦਾ ਥੋੜ੍ਹਾ ਕੁਝ ਕਰ ਲੈਂਦਾ ਤਾਂ ਉਹਨੂੰ ਛੱਡ ਛੱਡਿਆ ਨਹੀਂ ਜਾਂਦਾ ਬਸ।
Shanker ਜੀ, ਉਹ ਵੀ ਸਮਾਂ ਆਇਆ ਜਦ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਵਾਇਰਲ ਹੁੰਦੇ ਸੀਗੇ, ਤੁਹਾਡੇ ਫੋਲੋਅਰ ਬਹੁਤ ਜ਼ਿਆਦਾ ਸੀਗੇ ਵੱਡੀ ਗਿਣਤੀ ਦੇ ਵਿੱਚ।
ਹੂੰ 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 ਹਾਂਜੀ ਹਾਂਜੀ।
ਇੱਕੋ ਦਮ ਕਿਉਂ ਛੱਡਣਾ ਪੈ ਗਿਆ ਤੁਹਾਨੂੰ ਉਹ ਸਾਰਾ ਕੁਝ?
ਕਿਉਂਕਿ ਪ੍ਰੋਬਲਮ ਆ ਗਈ ਸੀ ਅੱਗੇ।
ਹੂੰ
ਮਤਲਬ ਇਹ ਸਭ ਜਦੋਂ ਮਤਲਬ ਮੈਂ ਮਤਲਬ ਮੈਨੂੰ ਆਹ ਪਤਾ ਲੱਗਿਆ ਜਦੋਂ ਮੇਰੀ ਕਿਡਨੀ ਦੋਨੋਂ ਡੈਮੇਜ ਹੋ ਗਈਆਂ, ਤਾਂ ਮਤਲਬ ਉਹ ਚੀਜ਼ ਮੇਰੇ ਕੋਲ ਐਕਸੈਪਟ ਹੀ ਨਹੀਂ ਹੋ ਰਹੀ ਸੀਗੀ।
ਹੂੰ
ਉਸ ਟਾਈਮ ਵੀ ਮੈਂ ਮਤਲਬ ਉਹ ਨਹੀਂ ਕਰਿਆ, ਉਸ ਟਾਈਮ ਨਹੀਂ ਮੈਂ ਇਹ ਸਭ ਕੁਝ ਕਰ ਛੱਡਿਆ, ਕੁਝ ਨਹੀਂ ਹੈਗਾ।
ਓਕੇ।
ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਉਹਨੂੰ ਕੰਟੀਨਿਊ ਹੀ ਕਰਨਾ ਚਾਹਿਆ ਕਿ ਨਹੀਂ ਮੈਂ ਹਲੇ ਕਰਨਾ।
ਹੂੰ ਹੂੰ
ਸਿਰਫ ਇੱਕ ਇਹ ਸੀਗਾ ਕਿ ਹਾਂ ਵੀ ਮੈਂ ਇਹ ਚੀਜ਼ ਨੂੰ ਮਤਲਬ ਇੱਥੇ ਹੀ ਨੀਚੇ ਨਹੀਂ ਲੈ ਕੇ ਆਉਣਾ।
ਹੂੰ ਤੇ ਫਿਰ ਉਸ ਤੋਂ ਬਾਅਦ ਜਿਹੜੇ ਤੁਹਾਡੇ ਫੋਲੋਅਰ ਸੀ, ਜਿਹੜੇ ਤੁਹਾਡੇ ਫੈਨ ਫੋਲੋਇੰਗ ਸੀ, ਉਹ ਉਹਨਾਂ ਨੇ ਨਹੀਂ ਕਦੇ ਪੁੱਛਿਆ?
ਫਿਰ ਉਸ ਤੋਂ ਬਾਅਦ ਹਾਂਜੀ ਹਾਂ, ਹਾਂਜੀ। ਨਹੀਂ, ਉਹਨਾਂ ਦੇ ਆਉਂਦੇ ਸੀ ਇਹ ਸਭ ਕੁਝ, ਮਤਲਬ ਸਭ ਕੁਝ ਦੱਸ, ਕੋਈ ਕਹਿ ਦਿੰਦਾ ਸੀ ਕਿ ਤੂੰ ਆਹ ਕਰਿਆ ਹੈ ਜਾਂ ਮਤਲਬ ਤੁਸੀਂ ਮਤਲਬ ਕੋਈ ਓਵਰਡੋਜ਼ ਲੈ ਲਈ ਹੈ, ਮਤਲਬ ਕਿਸੇ ਨੇ ਪੁੱਛਣਾ ਨਹੀਂ ਚਾਹਿਆ।
ਹੂੰ ਹਾਂ। ਵਿੱਕੀ ਜੀ, ਧਿਆਨ ਨਾਲ ਸੁਣਿਓ, ਇਹ ਗੱਲ ਕਹੀ ਹੈ ਇਹਨਾਂ ਨੇ ਵੀ ਮੈਂ ਜਿਹੜੀ ਸਿਚੁਏਸ਼ਨ ਤੱਕ ਪਹੁੰਚ ਗਿਆ ਉਹ ਤਾਂ ਠੀਕ ਹੈ, ਲੋਕਾਂ ਨੇ ਤਾਨੇ ਮਾਰਨੇ ਸ਼ੁਰੂ ਕਰਤੇ, ਤੂੰ ਗਲਤੀ ਕਰਤੀ, ਆਹ ਨੀ ਕੀਤਾ ਹੋਣਾ, ਆਹ ਨਹੀਂ ਕੀਤਾ ਹੋਣਾ, ਪਰ
ਹਾਂਜੀ,
ਮਤਲਬ ਪ੍ਰੋਟੀਨ ਨਾ ਖਾਣਾ।
ਇਹਨਾਂ ਨੂੰ ਨਹੀਂ ਪੁੱਛਣਾ ਚਾਹਿਆ।
ਉਹੀ ਗੱਲ ਅਰੁਣ ਜੀ, ਆਪਣੀ ਹਰੇਕ ਬੰਦਾ ਆ ਕੇ ਸਟੇਟਮੈਂਟ ਦੇ ਦਿੰਦਾ ਵੀ ਤੁਹਾਨੂੰ ਆਹ ਨਹੀਂ ਕਰਨਾ ਚਾਹੀਦਾ, ਤੁਹਾਨੂੰ ਆਹ ਕਰਨਾ ਚਾਹੀਦਾ, ਬਟ ਉਹਨਾਂ ਕੋਲ ਆ ਕੇ ਜਾਂ ਉਹਨਾਂ ਦੇ ਦਿਲ ਦੀ ਗੱਲ ਕੋਈ ਨਹੀਂ ਪੁੱਛਦਾ
ਹਾਂ। ਹੂੰ
ਹੂੰ ਹੂੰ ਕੀ ਹੋਇਆ, ਕਿਉਂ ਹੋਇਆ, ਇਹ ਤਾਂ ਮੈਨੂੰ ਹੀ ਪਤਾ ਨਾ।
ਮੈਂ ਕੀ ਕਿਉਂ ਹੋਇਆ।
ਕੋਈ ਮੈਨੂੰ ਕਹਿ ਰਿਹਾ ਸੀ ਕਿ ਤੁਸੀਂ ਟ੍ਰੀਟਮੈਂਟ ਅਮਰੀਕਾ ਤੋਂ ਕਰਾਇਆ, ਕੋਈ ਕਹਿ ਰਿਹਾ ਸੀ ਤੁਸੀਂ ਮਤਲਬ ਸਿੰਗਾਪੁਰ ਤੋਂ ਕਰਵਾਇਆ, ਬਟ ਮੇਰਾ ਟ੍ਰੀਟਮੈਂਟ ਮੋਹਾਲੀ 'ਚ ਹੋਇਆ, ਮਤਲਬ ਮੈਕਸ ਹਸਪੀਟਲ 'ਚ ਹੋਇਆ ਸੀਗਾ।
ਹਾਂ ਹਾਂ। ਓਕੇ ਓਕੇ।
ਬਟ ਕਿਸੇ ਨੂੰ ਪਤਾ ਨਹੀਂ ਸੀਗਾ। ਬਟ ਜਿਵੇਂ ਹਰ ਕੋਈ ਆਪਣਾ ਮਤਲਬ ਜਿਹੜਾ ਜਿਵੇਂ ਕਹਿੰਦਾ ਸੀ, ਮੈਂ ਉਹੀ ਗੱਲ ਓਕੇ ਕਰ ਦਿੰਦਾ ਸੀ ਕਿ ਹਾਂ ਮਤਲਬ ਹੁਣ ਮੈਂ ਕਿਸੇ ਨੂੰ ਕਿਵੇਂ ਦੱਸਾਂ ਕਿ ਹਾਂ ਵੀ ਕੀ ਹੋਇਆ ਕੀ ਨਹੀਂ ਹੋਇਆ, ਕਿਉਂਕਿ ਹਾਂਜੀ ਹਾਂਜੀ
ਬੜੇ ਭਾਵੁਕ ਹੁੰਦੇ ਹੋਵੋਗੇ ਉਸ ਸਮੇਂ, ਹਨਾ?
ਕਿਉਂਕਿ ਲੋਕ ਸੁਣਨਾ ਹੀ ਨਹੀਂ ਚਾਹੁੰਦੇ Shanker ਜੀ।
ਪਹਿਲਾਂ ਪਹਿਲਾਂ ਬਹੁਤ ਹੁੰਦਾ ਸੀਗਾ। ਫਿਰ ਜਿਵੇਂ ਹੀ ਮੈਂ ਮਤਲਬ ਆਪਣੀ ਲਾਈਫ ਨੂੰ ਚੇਂਜ ਕਰਨਾ ਚਾਹਿਆ, ਜਦੋਂ ਚੇਂਜ ਹੋ ਗਿਆ ਫਿਰ ਮੈਨੂੰ ਇਹ ਚੀਜ਼ਾਂ ਮਤਲਬ ਮੇਰੇ 'ਤੇ ਕੋਈ ਮਤਲਬ ਇਫੈਕਟ ਨਹੀਂ ਕਰ ਰਹੀਆਂ ਸੀ।
ਹੂੰ
ਪਹਿਲਾਂ ਮੇਰੀ ਲਾਈਫ 'ਤੇ ਇਫੈਕਟ ਕਰ ਰਹੀਆਂ ਸੀਗੀਆਂ ਇਹ ਚੀਜ਼ਾਂ ਕਿ ਮੈਂ ਮਤਲਬ ਮੇਰਾ ਜੀਣ ਦਾ ਵੀ ਮਨ ਨਹੀਂ ਸੀਗਾ।
ਹੂੰ
ਜਦ ਠੀਕ ਹੋਣ ਤੋਂ ਬਾਅਦ ਵੀ ਬਿਲਕੁਲ ਮਤਲਬ ਮੈਂ ਐਵੇਂ ਸੀਗਾ ਕਿ ਹਾਂ ਵੀ ਹੁਣ ਕਰਨਾ ਕੀ ਹੈ, ਮਤਲਬ ਹੁਣ ਹੁਣ ਕਿਆ ਕਰੂੰਗਾ ਮੈਂ ਲਾਈਫ ਦੇ ਵਿੱਚ।
ਓਕੇ, ਟੁੱਟ ਗਏ ਸੀ ਬਿਲਕੁਲ। ਹੂੰ ਹੂੰ
ਬਟ ਭਗਵਾਨ ਨੇ ਮੈਨੂੰ ਇਹ ਰਸਤਾ ਦਿਖਾਇਆ, ਮਤਲਬ ਮੈਂ ਚੇਂਜ ਹੋਇਆ।
ਹੂੰ
ਮਤਲਬ ਚੇਂਜ ਹੋਣ ਤੋਂ ਬਾਅਦ ਉਹਨਾਂ ਨੇ ਮਤਲਬ ਮੇਰੀ ਮਤਲਬ ਉਂਗਲ ਫੜੀ ਔਰ ਮੇਰੇ ਮਤਲਬ ਮੈਨੂੰ ਉਹ ਰਸਤਾ ਦਿਖਾਇਆ ਜਿਹੜਾ ਤੋਂ ਹੀ
ਹੂੰ ਉਹ ਟਰਨਿੰਗ ਪੁਆਇੰਟ ਕਦੋਂ ਆਇਆ Shanker ਜੀ ਲਾਈਫ ਦੇ ਵਿੱਚ?
ਉਹ ਆਇਆ ਜਦੋਂ ਮੇਰਾ ਆਫਟਰ ਹੋਣ ਤੋਂ ਬਾਅਦ, ਮਤਲਬ ਸਿਕਸ ਮੰਥ ਬਾਅਦ।
ਜਦੋਂ ਤੁਹਾਡੀ ਕਿਡਨੀ ਦਾ ਟਰਾਂਸਪਲਾਂਟ ਹੋਇਆ ਛੇ ਮਹੀਨੇ ਬਾਅਦ, ਔਰ ਉਹ ਛੇ ਮਹੀਨੇ ਕਿੱਦਾਂ ਬੀਤੇ ਨੇ ਤੁਹਾਡੇ?
ਹਾਂਜੀ ਹਾਂਜੀ
ਘਰ ਦੇ ਵਿੱਚ ਰਹੇ?
ਉਹ ਛੇ ਮਹੀਨੇ ਇਹੀ ਸੀਗੇ ਕਿ ਘਰ ਦੇ ਵਿੱਚ ਸੀਗਾ, ਕਿਉਂਕਿ ਪ੍ਰੀਕਾਸ਼ਨਸ ਲੈਣੀਆਂ ਸੀਗੀਆਂ।
ਜਿਹੜਾ ਨੌਜਵਾਨ ਸਵੇਰ ਤੋਂ ਲੈ ਕੇ ਰਾਤ ਤੱਕ ਆਪਣੇ ਯਾਰਾਂ ਦੋਸਤਾਂ 'ਚ ਸਾਰੇ ਕਿਤੇ ਘੁੰਮਦਾ ਸੀ, ਆਪਣੀ
ਹੂੰ ਹੂੰ ਹਾਂਜੀ
ਪਾਰਟੀਆਂ ਵਗੈਰਾ।
ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਿਹਾ ਸੀਗਾ, ਕਿਸੇ ਚੀਜ਼ ਦੀ ਕਮੀ ਨਹੀਂ ਸੀ, ਰੋਜ਼ਾਨਾ ਚੰਗੇ ਚੰਗੇ ਕੱਪੜੇ ਪਾਉਣ ਦਾ ਉਹਦਾ ਸ਼ੌਂਕ ਸੀ, ਵਧੀਆ ਵਧੀਆ ਗੱਡੀਆਂ 'ਚ ਘੁੰਮਣ ਦਾ ਸ਼ੌਂਕ ਸੀ, ਪੈਸੇ ਦੀ ਉਹਦੇ ਕੋਲ ਕਮੀ ਨਹੀਂ ਸੀ।
ਹੂੰ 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 ਹੂੰ
ਇੱਕੋ ਦਮ ਇਸ ਤਰ੍ਹਾਂ ਦਾ ਨੌਜਵਾਨ ਇੱਕ ਕਮਰੇ ਦੇ ਵਿੱਚ ਬੰਦ ਹੋ ਜਾਂਦਾ, ਉਹ ਫੀਲਿੰਗ ਜਾਣਨਾ ਚਾਹਾਂਗੇ ਤੁਹਾਡੀ।
ਹਾਂਜੀ ਹਾਂਜੀ ਬਸ ਉਸ ਟਾਈਮ ਜਦੋਂ ਘਰ ਸੀਗਾ ਤਾਂ ਮਤਲਬ ਫਿਰ ਵੀ ਮੈਂ ਤੁਹਾਨੂੰ ਦੱਸਿਆ ਕਿ ਹਾਂ ਵੀ ਮੇਰਾ ਮੈਂ ਵਰਕਆਊਟ ਦੁਬਾਰਾ ਸ਼ੁਰੂ ਕਰਤਾ ਸੀ ਥ੍ਰੀ ਮੰਥਸ ਬਾਅਦ।
ਓਕੇ,
ਬਟ ਇੱਕ ਟਾਈਮ ਐਵੇਂ ਦਾ ਆਇਆ ਕਿ ਹਾਂ ਵੀ ਜਦੋਂ ਤਿੰਨ ਮਹੀਨੇ ਵਰਕਆਊਟ ਕਰਿਆ ਤਾਂ ਮੈਂ ਮਤਲਬ ਇਹ ਸੋਚਿਆ ਕਿ ਮੇਰੇ ਨਾਲ ਇਹ ਸਭ ਹੋਇਆ ਕਿਉਂ।
ਹਾਂ, ਉਹੀ ਤੁਸੀਂ ਰੱਬ ਨੂੰ ਦੋਸ਼ ਦਿੱਤਾ।
ਹਾਂ ਹਾਂ ਫਿਰ ਮੈਂ ਕਿਹਾ ਕਿ ਇਹਦਾ ਮਤਲਬ ਇਹਦਾ ਕਾਰਨ ਮਤਲਬ ਕੁਛ ਹੋਰ ਹੈ, ਮਤਲਬ ਮੇਰੇ ਤੋਂ ਮਤਲਬ ਐਕਸਪੈਕਟੇਸ਼ਨਸ ਮੇਰੇ ਭਗਵਾਨ ਦੀਆਂ ਕੁਛ ਹੋਰ ਸੀਗੀਆਂ ਔਰ ਮੈਂ ਕੁਛ ਗਲਤ ਕਰ ਰਿਹਾ ਸੀ, ਇਸ ਲਈ ਮੇਰੇ ਨਾਲ ਐਵੇਂ ਹੋਇਆ।
ਹੂੰ ਹੂੰ
ਮੈਂ ਮੰਨ ਗਿਆ।
ਹੂੰ
ਅੱਛਾ,
ਮਤਲਬ ਫਿਰ ਮੈਂ ਮਤਲਬ ਮਤਲਬ ਇੱਕ ਤਰ੍ਹਾਂ ਸਮਰਪਿਤ ਕੀਤਾ ਕਿ ਹਾਂ ਮੇਰੀ ਗਲਤੀਆਂ ਹੈ। ਪਹਿਲਾਂ ਮੈਂ ਗਲਤੀ ਨਹੀਂ ਮੰਨ ਰਿਹਾ ਸੀਗਾ ਆਪਣੀ,
ਪਹਿਲਾਂ ਮੰਨ ਨਹੀਂ ਸੀ ਰਹੇ।
ਪਹਿਲਾਂ ਦੋਸ਼ ਪਰਮਾਤਮਾ ਤੇ ਦੇ ਰਹੇ,
ਪਹਿਲਾਂ ਪਹਿਲਾਂ ਦੋਸ਼ ਉਹਨਾਂ ਦਾ ਦੇ ਰਿਹਾ ਸੀ ਕਿ ਮੇਰੀ ਕੋਈ ਗਲਤੀ ਨਹੀਂ ਸੀਗੀ, ਮੇਰੇ ਨਾਲ ਐਵੇਂ ਕਿਉਂ ਹੋਇਆ।
ਹੂੰ ਫਿਰ ਅੱਛਾ, ਇਸ ਗੱਲ ਦਾ ਅਹਿਸਾਸ ਕਦੋਂ ਹੋਇਆ Shanker ਜੀ?
ਕਿਉਂ ਹੋ ਗਿਆ?
ਇਸ ਗੱਲ ਦਾ ਤਾਂ ਅਹਿਸਾਸ ਉਦੋਂ ਹੋਇਆ ਜਦੋਂ ਮਤਲਬ ਜਦੋਂ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਆਪਣੇ ਆਪ ਨਾਲ ਗੱਲ ਕੀਤੀ।
ਹੂੰ
ਮਤਲਬ ਜਦੋਂ ਇਕੱਲੇ 'ਚ ਮਤਲਬ ਜਦੋਂ ਆਪਣੇ ਆਪ ਨਾਲ ਗੱਲ ਜਦੋਂ ਠੀਕ ਹੋ ਗਿਆ ਨਾ, ਜਦੋਂ ਰਿਕਵਰੀ ਹੋ ਗਈ।
ਹੂੰ ਹੂੰ
ਅਸਲ 'ਚ ਜਦੋਂ ਬੰਦਾ ਤਕਲੀਫ 'ਚ ਹੁੰਦਾ ਉਦੋਂ ਬੰਦੇ ਕੋਲ ਟਾਈਮ ਨਹੀਂ ਹੁੰਦਾ ਕਿ ਇਹ ਚੀਜ਼ਾਂ ਸੋਚੇ ਕਿ ਮੇਰੇ ਨਾਲ ਇਹ ਕਿਉਂ ਹੋ ਰਿਹਾ।
ਬਿਲਕੁਲ ਜੀ,
ਜਦੋਂ ਠੀਕ ਹੋ ਜਾਂਦਾ ਨਾ ਤਾਂ ਹੀ ਆਪਾਂ ਨੂੰ ਮਤਲਬ ਠੀਕ ਮਤਲਬ ਆਪਾਂ ਨੂੰ ਆਪਾਂ ਕਹਿੰਦੇ ਹਾਂ ਕਿ ਭਗਵਾਨ ਨੂੰ ਕਦੋਂ ਆਪਾਂ ਨੂੰ ਮਤਲਬ ਉਹਨਾਂ ਦਾ ਨਾਮ ਲੈਣਾ ਚਾਹੀਦਾ, ਤਾਂ ਠੀਕ ਸਿਚੁਏਸ਼ਨ 'ਚ ਹੀ ਲੈ ਸਕਦੇ ਹਾਂ, ਖਰਾਬ ਸਿਚੁਏਸ਼ਨ 'ਚ ਕਿਵੇਂ ਲਵਾਂਗੇ।
ਹੂੰ ਹਾਂ ਹੂੰ ਹੂੰ ਨਾਮ ਲੈਣਾ ਸ਼ੁਰੂ ਕੀਤਾ ਤੁਸੀਂ।
ਬਿਲਕੁਲ ਜੀ।
ਹਾਂਜੀ ਹਾਂਜੀ
ਓਕੇ।
ਜਦੋਂ ਤੁਹਾਨੂੰ ਸਮਾਂ ਮਿਲਿਆ ਆਪਣੇ ਆਪ ਨਾਲ ਬੈਠਣ ਦਾ, ਠੀਕ ਹੋਣ ਤੋਂ ਬਾਅਦ, ਤਾਂ ਤਿੰਨ ਚਾਰ ਮਹੀਨੇ ਬਾਅਦ ਤੁਹਾਨੂੰ ਸਮਾਂ ਮਿਲਿਆ।
ਮਤਲਬ ਹਾਂਜੀ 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 ਜਿਵੇਂ ਆਪਾਂ ਇਹ ਕਹਿ ਦਿੰਦੇ ਹਾਂ ਨਾ ਕਿ ਹਾਂ ਵੀ ਮਤਲਬ ਜਦੋਂ ਤਕਲੀਫ ਮਤਲਬ ਜਦੋਂ ਆਪਾਂ ਮਤਲਬ ਮੈਂ ਵੀ ਸੋਚਦਾ ਕਿ ਹਾਂ ਏਜ ਹੋਊਗੀ ਜਦੋਂ ਉਦੋਂ ਲੈ ਲਾਂਗੇ, ਕੋਈ ਗੱਲ ਨਹੀਂ, ਹਾਲੇ ਬਹੁਤ ਟਾਈਮ ਪਿਆ।
ਹੂੰ ਹੂੰ ਹੂੰ
ਬਟ ਉਹ ਮੈਨੂੰ ਵਕਤ ਪਤਾ ਨਹੀਂ ਨਾ ਸੀ ਕਿ ਇੰਨੀ ਜਲਦੀ ਆ ਜਾਊਗਾ।
ਹੂੰ
ਤੁਸੀਂ ਇਹ ਦੱਸਿਆ ਜੀ ਸਰ Shanker ਜੀ ਵੀ ਇੱਕ ਲੱਖ ਤੇ ਤੁਹਾਨੂੰ ਪਤਾ ਲੱਗਿਆ ਵੀ ਤੁਸੀਂ ਹਸਪੀਟਲ ਗਏ ਹੋ, ਤੁਹਾਡਾ ਟੈਸਟ ਹੋਇਆ, ਤਾਂ ਤੁਹਾਨੂੰ ਉਸੇ ਟਾਈਮ ਤੁਹਾਨੂੰ ਇਹ ਸਿਚੁਏਸ਼ਨ ਦਾ ਪਤਾ ਲੱਗਿਆ ਵੀ ਐਡੀ ਵੱਡੀ ਭਾਰੀ ਮੁਸੀਬਤ ਮੇਰੇ ਤੇ ਆ ਚੁੱਕੀ ਹੈ।
ਹੂੰ ਹੂੰ ਹਾਂਜੀ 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 ਉਸ ਟਾਈਮ ਤਾਂ ਪਤਾ ਵੀ ਨਹੀਂ ਸੀ ਕਿ ਕਿਡਨੀ ਕਿਆ, ਮਤਲਬ ਇਹ ਵੀ ਕੁਝ ਹੁੰਦਾ ਕਿ
ਹਾਂਜੀ,
ਹੂੰ
ਬਿਲਕੁਲ ਜੀ, ਬਿਲਕੁਲ।
ਡਾਇਲਿਸਿਸ ਵੀ ਕੋਈ ਚੀਜ਼ ਹੁੰਦੀ ਹੈ, ਕੁਝ ਨਹੀਂ ਪਤਾ ਸੀ ਇਹਦੇ ਬਾਰੇ।
ਹੂੰ ਨਹੀਂ ਪਤਾ ਸੀ।
ਓਕੇ ਜੀ, ਓਕੇ।
ਜਿਸ ਦਿਨ ਫਸਟ ਟਾਈਮ, ਮਤਲਬ ਜਿਸ ਦਿਨ ਹਸਪੀਟਲ ਗਿਆ, ਉਸੇ ਦਿਨ ਡਾਇਲਿਸਿਸ ਹੋ ਗਏ।
ਹੂੰ
ਤੁਸੀਂ ਦੱਸਿਆ ਸੀ ਜੀ Shanker ਜੀ ਵੀ ਬੀਪੀ ਦੀ ਪ੍ਰੋਬਲਮ ਵੀ ਸੀ ਥੋੜੀ ਬੜੀ ਆਪਾਂ।
ਨਹੀਂ, ਬੀਪੀ ਦੀ ਪ੍ਰੋਬਲਮ ਮੈਨੂੰ ਸੀਗੀ ਨਹੀਂ, ਬਟ ਮੈਂ ਮਤਲਬ ਮੈਨੂੰ ਡਾਕਟਰਸ ਨੇ ਬਾਅਦ 'ਚੋਂ ਦੱਸਿਆ ਕਿ ਹਾਂ ਵੀ ਤੁਹਾਡਾ ਬੀਪੀ ਡਿਊ ਟੂ ਬੀਪੀ ਵੀ ਹੈ, ਕਿਉਂਕਿ ਜਦੋਂ ਬਾਇਪਸੀ ਰਿਪੋਰਟ ਹੁੰਦੀ ਹੈ, ਕੁਛ ਐਵੇਂ ਕੁਛ ਹੁੰਦਾ, ਤੇ ਉਹਨਾਂ ਨੇ ਦੱਸਿਆ ਕਿ ਹਾਂ ਵੀ ਇਹ ਬੀਪੀ ਤੁਸੀਂ ਧਿਆਨ ਨਹੀਂ ਦਿੱਤਾ।
ਹੂੰ
ਬੀਪੀ ਦਾ ਕਾਰਨ ਪ੍ਰੀ ਵਰਕਆਊਟਸ, ਕੈਫੀਨ ਦੀ ਜ਼ਿਆਦਾ ਇਨਟੇਕ।
ਹਾਂ, ਮੈਂ ਪ੍ਰੀ ਵਰਕਆਊਟਸ ਵਗੈਰਾ ਲੈ ਲੈਂਦਾ ਸੀ, ਮੈਂ ਸਪਲੀਮੈਂਟਸ ਹੀ ਜ਼ਿਆਦਾ ਲੈਂਦਾ ਸੀਗਾ।
ਹੂੰ
ਓਕੇ ਓਕੇ
ਹਾਂਜੀ, ਤਾਂ ਮਤਲਬ ਜਦੋਂ ਵੀ ਮਤਲਬ ਐਵੇਂ ਜਿਵੇਂ ਹਰ ਕੋਈ ਕਹਿੰਦਾ ਸੀ ਸਟੀਰੋਇਡ ਲਿੱਤੇ ਆ, ਸਟੀਰੋਇਡ ਨਹੀਂ ਮੈਂ ਲਿੱਤੇ ਹੈਗੇ, ਬਟ ਜਿਵੇਂ ਮਤਲਬ ਕੀਤਾ ਹੋਊਗਾ, ਮਤਲਬ ਜਦੋਂ ਡਿਊ ਟੂ ਇੱਕ ਵਾਰ ਮੈਂ ਜਦੋਂ ਕੰਪੀਟੀਸ਼ਨ ਖੇਲਣ ਗਿਆ ਹੋਊਗਾ ਉਦੋਂ,
ਹੂੰ ਬਿਲਕੁਲ ਵੀ ਨਹੀਂ ਯੂਜ਼ ਕੀਤੇ। ਹਾਂ, ਓਕੇ।
ਪ੍ਰੈਪ ਕਰਦੇ ਆ ਸਟੀਰੋਇਡ।
ਹਾਂ ਹਾਂ ਉਸ ਤੇ ਉਹ ਬਹੁਤ ਮਤਲਬ ਜਿਵੇਂ ਐਵੇਂ ਨਹੀਂ ਕਿ ਹਾਂ ਵੀ ਮੈਂ ਕੁਛ ਉਹ ਟੈਬਸ ਵਗੈਰਾ ਇੱਕ ਦੋ ਲਿੱਤੀਆਂ ਹੋਣਗੀਆਂ, ਮਤਲਬ ਕੁਝ ਜ਼ਿਆਦਾ ਕਦੀ ਸਪ ਮੈਂ ਸਪਲੀਮੈਂਟਸ 'ਤੇ ਜ਼ਿਆਦਾ, ਮਤਲਬ ਸਪਲੀਮੈਂਟ ਮੈਂ ਅਮਰੀਕਾ ਤੋਂ ਵੀ ਮੰਗਵਾਉਂਦਾ ਸੀ, ਮਤਲਬ ਬਾਹਰੋਂ ਵੀ ਆਉਂਦੇ ਰਹਿੰਦੇ ਸੀਗੇ, ਬਟ ਜਿਵੇਂ ਮੈਨੂੰ ਸ਼ੌਂਕ ਸੀਗਾ ਕਿ ਹਾਂ ਵੀ ਅੱਛੀ ਚੀਜ਼ ਖਾਣੀ ਹੈ, ਬਟ ਮੈਨੂੰ ਪਤਾ ਨਹੀਂ ਸੀਗਾ ਕਿ ਹਾਂ ਵੀ ਜਿਹੜੀ ਚੀਜ਼ ਮਤਲਬ ਸਪਲੀਮੈਂਟਸ ਆਪਾਂ ਨੂੰ ਲੋੜ ਨਹੀਂ ਹੈਗੀ, ਮੈਂ ਉਹ ਲੈ ਰਿਹਾ।
ਹੂੰ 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 ਓਕੇ। ਹੂੰ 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 ਤੁਸੀਂ ਉਸ ਸਮੇਂ ਨਾਨ ਵੈਜੀਟੇਰੀਅਨ ਸੀਗੇ
ਹਾਂਜੀ ਹਾਂਜੀ ਨਾਨ ਵੈਜੀਟੇਰੀਅਨ ਸੀਗਾ ਮੈਂ, ਐਗ ਵਗੈਰਾ, ਨਾਨ ਵੈਜ, ਫਿਸ਼ ਸਭ ਕੁਝ ਖਾਂਦਾ ਸੀਗਾ।
ਲਗਾਤਾਰ? ਹੂੰ ਹੂੰ ਜਿੱਦਾਂ ਹੁਣ ਤੁਸੀਂ ਤਿਲਕ ਲਾਇਆ ਹੋਇਆ, ਤਾਂ ਤੁਹਾਡੀ ਲਾਈਫ ਦੇ ਵਿੱਚ ਉਹ ਵੀ ਬਦਲਾਅ ਆਇਆ ਕੋਈ?
ਹਾਂਜੀ, ਤਾਂ ਹੁਣ ਤਾਂ ਮੈਂ ਕੁਛ ਨਹੀਂ ਲੈਂਦਾ ਹੈਗਾ।
ਕਿੰਨੇ ਟਾਈਮ ਤੋਂ?
ਮੈਨੂੰ ਥ੍ਰੀ ਇਅਰਸ ਹੋ ਗਏ।
ਥ੍ਰੀ ਇਅਰਸ ਹੋ ਗਏ।
ਹਾਂਜੀ ਹਾਂਜੀ ਥ੍ਰੀ ਇਅਰਸ।
ਇੱਕੋ ਦਮ ਆ ਗਿਆ ਸੀ ਜਾਂ ਫਿਰ ਕਿਸੇ ਨੇ ਕਿਹਾ, ਰੋਕਿਆ ਸੀ, ਡਾਕਟਰ ਨੇ ਕਿਹਾ ਸੀ?
ਨਹੀਂ, ਕਿਸੇ ਨੇ ਰੋਕ ਕੇ, ਮਤਲਬ ਪਹਿਲਾਂ ਘਰ ਦੇ ਰੋਕਦੇ ਸੀਗੇ, ਬਟ ਉਸ ਟਾਈਮ ਨਹੀਂ ਕੀਤਾ।
ਹਾਂ, ਓਕੇ।
ਬਟ ਜਦੋਂ ਆਪਣਾ ਮਤਲਬ ਮਨ ਕੀਤਾ ਕਿ ਨਹੀਂ ਯਾਰ ਹੁਣ ਕੁਛ ਕਰਨਾ ਹੈ, ਕਿ ਕੁਛ ਔਰ ਕਰਕੇ ਦੇਖਦੇ ਹਾਂ, ਕਿ ਜਿਹੜੀ ਚੀਜ਼ ਕੀਤੀ ਹੈ ਉਹਦੇ ਵਿੱਚ ਮਤਲਬ ਬਹੁਤ ਜ਼ਿਆਦਾ ਮਤਲਬ ਦਰਦ ਹੀ ਰਿਹਾ ਮਤਲਬ, ਔਰ ਸੈਟਿਸਫੈਕਸ਼ਨ ਕਦੀ ਨਹੀਂ ਮਿਲੀ।
ਹੂੰ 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 ਓਕੇ।
ਔਰ ਫਿਰ ਮੈਂ ਮਤਲਬ ਪਹਿਲਾਂ ਤਾਂ ਐਗ ਮਤਲਬ ਅਵੋਇਡ ਕੀਤੇ ਕਿ ਮੈਂ ਨਹੀਂ ਖਾਊਂਗਾ, ਫਿਰ ਮੈਂ ਨਾਨ ਵੈਜ ਮਤਲਬ ਆਪਣਾ ਚਿਕਨ ਵਗੈਰਾ ਵੀ ਬੰਦ ਕਰਤਾ ਧੀਰੇ ਧੀਰੇ।
ਹਾਂ। ਹੂੰ ਹੂੰ ਹੂੰ
ਫਿਰ ਮੈਂ ਮਤਲਬ
ਕਿਉਂਕਿ ਬਾਈ ਉਹੀ ਗੱਲ ਹੋ ਗਈ ਤੁਸੀਂ ਜਿਹੜੀ ਉਦਣ ਕਹਿ ਰਹੇ ਸੀਗੇ ਵੀ ਬਾਡੀ ਬਿਲਡਰ ਵੀ ਸ਼ਾਕਾਹਾਰੀ ਹੋ ਸਕਦੇ ਨੇ, ਹਨਾ?
ਬਿਲਕੁਲ ਜੀ, ਬਿਲਕੁਲ ਹੋ ਸਕਦਾ।
ਉਹ ਚੀਜ਼ ਆ। ਚਲੋ ਇਹ ਚੀਜ਼ਾਂ ਵੀ ਨੁਕਸਾਨ ਕਰਦੀਆਂ ਨੇ ਕਿਤੇ ਇਹਦੇ ਵਿੱਚ।
ਹਾਂਜੀ, ਇਹ ਵੀ ਮਤਲਬ ਇਹ ਹੈ ਨਾ, ਜਦੋਂ ਆਪਾਂ ਨਾਨ ਵੈਜ ਲੈਂਦੇ ਹਾਂ ਤਾਂ ਸ਼ਾਇਦ ਮੇਰੇ ਲੱਗਦਾ ਹੈ, ਅਬ ਹੁਣ ਲੱਗਦਾ ਕਿ ਉਹ ਮਾਈਂਡ ਉਵੇਂ ਦਾ ਹੀ ਹੋ ਜਾਂਦਾ ਕਿ ਮਤਲਬ
ਹੂੰ ਕਿਤੇ ਹੁਣ ਤਾਂ ਤਾਂ ਨਹੀਂ ਲੱਗਦਾ ਤੁਸੀਂ ਧਰਮ ਦੇ ਰਾਹ ਤੇ ਤੁਰੇ ਹੋ ਤਾਂ?
ਨਹੀਂ ਨਹੀਂ ਤਾਂ ਤਦ ਨਹੀਂ, ਐਵੇਂ ਨਹੀਂ ਹੈ ਕਿ ਮਤਲਬ ਮੈਂ ਗੁੱਸਾ ਵੀ ਮੇਰੇ 'ਚ ਬਹੁਤ ਜ਼ਿਆਦਾ ਸੀ ਪਹਿਲਾਂ, ਮਤਲਬ ਜਿਵੇਂ ਗੁੱਸਾ ਕਰ ਜਾਂਦਾ ਸੀ ਜਲਦੀ, ਆਪਣੇ ਘਰਦਿਆਂ ਦੀ ਗੱਲ ਨਹੀਂ ਸੁਣਦਾ ਸੀਗਾ।
ਓਕੇ। ਹੂੰ ਹੂੰ ਹਾਂ।
ਤਾਂ ਉਹ ਚੀਜ਼ਾਂ ਇਫੈਕਟ ਕਰਦੀਆਂ ਸੀਗੀਆਂ।
ਨਾਨ ਵੈਜੀਟੇਰੀਅਨ ਡਾਈਟ ਖਾਣ ਦੇ ਨਾਲ ਤੁਹਾਡਾ ਐਗਰੈਸ਼ਨ ਜ਼ਿਆਦਾ ਵੱਧਦਾ ਸੀ, ਅੰਡੇ ਨਾਲ, ਚਿਕਨ ਖਾਣ ਦੇ ਨਾਲ
ਨਾਨ ਵੈਜ ਅਗਰੈਸ਼ਨ ਜ਼ਿਆਦਾ ਸੀਗਾ। ਹਾਂਜੀ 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 ਹੂੰ ਹੂੰ ਹਾਂਜੀ ਹਾਂਜੀ ਇਹਦੇ ਨਾਲ ਅਗਰੈਸ਼ਨ ਬਹੁਤ ਜ਼ਿਆਦਾ ਰਹਿੰਦਾ ਸੀ ਮੇਰਾ।
ਅਗਰੈਸ਼ਨ ਜ਼ਿਆਦਾ ਵੱਧਦਾ ਸੀ।
ਉਹ ਉਹ ਮੈਂ ਫੀਲ ਕੀਤਾ ਛੱਡਣ ਤੋਂ ਬਾਅਦ।
ਹੁਣ ਆਪਾਂ ਇਹ ਵੀ Shanker ਜੀ ਕਹਿ ਸਕਦੇ ਹਾਂ ਵੀ ਹੁਣ ਆਪਾਂ ਚਿਕਨ ਖਾ ਰਹੇ ਹਾਂ, ਅੰਡੇ ਖਾ ਰਹੇ ਹਾਂ, ਪ੍ਰੋਟੀਨ ਸਪਲੀਮੈਂਟਸ ਲੈ ਰਹੇ ਹਾਂ ਹੁਣ, ਤਾਂ ਉਸ ਤੋਂ ਬਾਅਦ ਆਪਾਂ ਕੋਈ ਸਪਲੀਮੈਂਟ ਇਦਾਂ ਦੇ ਵੀ ਲੈਂਦੇ ਹਾਂ ਵੀ ਜਿਹਦੇ ਨਾਲ ਜਿਹਦੇ ਨਾਲ ਆਪਣਾ ਮਾਈਂਡ ਰਿਲੈਕਸ ਰਹੇ।
ਹਾਂਜੀ ਹਾਂਜੀ ਹਾਂਜੀ
ਬਟ ਤੁਸੀਂ ਕਹਿ ਰਹੇ ਹੋ ਵੀ ਅਗਰ ਤੁਸੀਂ ਵੈਜੀਟੇਰੀਅਨ ਹੋ ਜਾਂਦੇ ਹੋ ਤਾਂ ਨਾਰਮਲ ਡਾਈਟ ਤੇ ਆ ਜਾਂਦੇ ਹੋ, ਆਪਣਾ ਦਾਲਾਂ ਖਾ ਸਕਦੇ ਹਾਂ, ਵੈਜੀਸ ਖਾ ਸਕਦੇ ਹਾਂ, ਮਤਲਬ ਕਿ ਵੈਜੀਟੇਰੀਅਨ ਫੂਡ ਖਾ ਖਾ ਸਕਦੇ ਹਾਂ।
ਹੂੰ ਹੂੰ ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਵੈਜੀਟੇਰੀਅਨ ਫੂਡ ਖਾਣ ਦੇ ਨਾਲ ਆਪਣਾ ਮਾਈਂਡ ਰਿਲੈਕਸ ਰਹਿੰਦਾ ਤੇ ਔਰ ਜਿੰਨਾ ਮਾਈਂਡ ਰਿਲੈਕਸ ਰਹਿੰਦਾ, ਉਨੀ ਆਪਣੀ ਬੋਡੀ ਗਰੋਥ ਹਾਰਮੋਨਸ ਵੱਧ ਰਿਲੀਜ਼ ਕਰਦੀ ਹੈ, ਤਾਂ ਉਹਦੇ ਨਾਲ ਆਪਣੇ ਮਸਲਸ ਜ਼ਿਆਦਾ ਬਣ ਸਕਦੇ ਆ।
ਹੂੰ ਹਾਂਜੀ ਹਾਂਜੀ ਬਿਲਕੁਲ ਠੀਕ ਹੈ। ਹਾਂਜੀ ਬਿਲਕੁਲ। ਹੂੰ ਹੂੰ
ਤਾਂ ਨਾ ਕਿ ਜੇ ਆਪਾਂ ਨਾਨ ਵੈਜੀਟੇਰੀਅਨ ਲੈਂਦੇ ਆ ਤਾਂ ਉਹਦੇ ਨਾਲ ਆਪਣਾ ਮਾਈਂਡ ਹਾਈਪਰ ਔਰ ਗੁੱਸੇ 'ਚ ਜ਼ਿਆਦਾ ਰਹਿੰਦਾ।
ਹਾਂਜੀ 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 ਬਿਲਕੁਲ ਬਿਲਕੁਲ
ਤਾਂ ਤੁਹਾਡਾ ਨਾਨ ਵੈਜ ਛੱਡਣ ਦੇ ਨਾਲ ਤੁਹਾਡਾ ਮਾਈਂਡ ਹੁਣ ਰਿਲੈਕਸ ਔਰ ਕਾਮ ਰਹਿੰਦਾ।
ਰਿਲੈਕਸ ਹੋ ਗਿਆ। ਹਾਂਜੀ ਹਾਂਜੀ ਉਹ ਉਹਦੇ ਉਹਦੇ ਉਹਦਾ ਕਾਰਨ ਇਕੱਲਾ ਨਾਨ ਵੈਜ ਛੱਡਣ ਨਾਲ ਨਹੀਂ ਹੋਇਆ।
ਹਾਂਜੀ,
ਮਤਲਬ ਮੈਂ ਜਦੋਂ ਚੈਂਟਿੰਗ ਕੀਤੀ, ਮੈਂ ਭਗਵਾਨ ਦਾ ਨਾਮ ਲਿੱਤਾ, ਉਹਦੇ ਨਾਲ ਵੀ ਮੈਨੂੰ ਮਤਲਬ ਜਿਵੇਂ ਮੇਰੇ ਅੰਦਰ ਚੇਂਜਸ ਆਏ, ਕਿਉਂਕਿ ਮਤਲਬ ਪਹਿਲਾਂ ਮੈਂ ਐਵੇਂ ਦਾ ਕੁਝ ਨਹੀਂ ਕੀਤਾ ਸੀ ਕਦੀ ਲਾਈਫ 'ਚ।
ਓਕੇ ਓਕੇ ਓਕੇ
ਜੀ।
ਓਕੇ
ਜਦੋਂ ਮੈਂ ਇਹ ਕੀਤਾ ਤਾਂ ਮੇਰੀ ਲਾਈਫ ਦੇ ਵਿੱਚ ਮੈਨੂੰ ਮਤਲਬ ਮਤਲਬ ਕੁਝ ਦਿਨਾਂ ਦੇ ਵਿੱਚ ਹੀ ਮੈਨੂੰ ਰਿਜ਼ਲਟਸ ਮਿਲੇ।
ਓਕੇ ਜੀ,
ਹੂੰ
ਹਾਂਜੀ ਕਿ ਹਾਂ, ਮਤਲਬ ਰਿਜ਼ਲਟਸ ਐਵੇਂ ਦੇ ਮਿਲੇ ਕਿ ਹਾਂ, ਮੇਰਾ ਮਨ ਇਹ ਚੀਜ਼ਾਂ ਤੋਂ ਆਪਣੇ ਆਪ ਹੀ ਦੂਰ ਹੋ ਗਿਆ।
ਦੂਰ ਹੋ ਗਿਆ, ਠੀਕ ਹੈ ਜੀ,
ਮਤਲਬ ਮੇਰਾ ਕਦੀ ਮਨ ਵੀ ਨਹੀਂ ਕੀਤਾ ਕਿ ਮੈਂ ਦੁਬਾਰਾ ਟਰਾਈ ਕਰਾਂ।
ਹੂੰ
ਠੀਕ ਹੈ ਜੀ,
ਠੀਕ ਹੈ ਨਾ? ਮਤਲਬ ਜਿਵੇਂ ਕਈ ਵਾਰ ਬੰਦੇ ਨੂੰ ਹੁੰਦਾ ਕਿ ਹਾਂ ਵੀ ਆਪਾਂ ਆਪਾਂ ਕੋਈ ਲੈਕਚਰ ਸੁਣਿਆ, ਆਪਾਂ ਛੱਡਤਾ, ਬਟ
ਹੂੰ
ਠੀਕ ਹੈ ਜੀ,
ਇਹ ਨਹੀਂ ਹੋਇਆ ਸੀਗਾ ਮੇਰੇ ਨਾਲ ਕਿ ਹਾਂ ਵੀ ਮੈਂ ਅਗਰ ਛੱਡਿਆ ਤਾਂ ਮਤਲਬ ਮੇਰਾ ਕਦੀ ਦੁਬਾਰਾ ਮਨ ਵੀ ਨਹੀਂ ਕੀਤਾ।
ਮਨ ਨਹੀਂ ਕਰਿਆ, ਠੀਕ ਹੈ ਜੀ।
ਹੂੰ
ਉਹ ਉਹ ਕਿਉਂ? ਕਿਉਂਕਿ ਮੈਂ ਮਤਲਬ ਨਾਲ ਨਾਲ ਮਤਲਬ ਮੈਂ ਚੈਂਟਿੰਗ ਕਰ ਰਿਹਾ ਸੀ, ਮੈਂ ਭਗਵਾਨ ਦਾ ਨਾਮ ਵੀ ਲੈ ਰਿਹਾ ਸੀ, ਤਾਂ ਉਹਨਾਂ ਨੇ ਮੈਨੂੰ ਕਿਤੇ ਨਾ ਕਿਤੇ ਪਕੜ ਲਿਆ।
ਰੂਟੀਨ ਕੀ ਰੱਖੀ ਆ ਹੁਣ ਦਿਨ ਦੀ?
ਹੁਣ ਹੁਣ ਇਸ ਟਾਈਮ ਤਾਂ ਮੈਂ ਮਤਲਬ ਆਪਣਾ ਕੋਈ ਜ਼ਿਆਦਾ ਕਿਤੇ ਬਾਹਰ ਨਹੀਂ ਜਾਂਦਾ ਹੈਗਾ।
ਅੱਛਾ,
ਹਾਂਜੀ, ਜਾ ਸਕਦਾ ਬਟ ਮੈਨੂੰ ਮਤਲਬ ਮੈਨੂੰ ਮੇਰਾ ਮਨ ਨਹੀਂ ਕਰਦਾ ਹੁਣ ਕਿਤੇ ਜਾਣ ਦਾ।
ਮਨ ਹੀ ਨਹੀਂ ਕਰਦਾ, ਮਤਲਬ ਦੁਨੀਆ ਤੋਂ ਕੱਟ ਆਫ।
ਨਹੀਂ, ਹੁਣ ਮਨ ਨਹੀਂ ਕਰਦਾ। ਹਾਂ ਹਾਂ
ਤੁਹਾਡਾ ਜਿਹੜਾ ਬਾਹਰਲਾ ਸਫ਼ਰ, ਤੁਸੀਂ ਹੁਣ
ਓਕੇ।
ਹੂੰ ਹੂੰ ਹੁਣ ਮੈਂ ਹਾਂ ਮਤਲਬ ਮੈਂ ਹੁਣ ਆਪਣੀ ਮਤਲਬ ਪਹਿਲਾਂ ਬੋਡੀ ਤੇ ਕੰਮ ਕਰ ਰਿਹਾ ਸੀਗਾ,
ਆਪਣਾ ਸਫ਼ਰ ਅੰਦਰਲਾ ਤੈਅ ਕਰ ਰਹੇ ਹੋ, ਆਪਣੀ ਹੁਣ ਆਪਣੀ ਸੋਲ ਤੇ ਕੰਮ
ਹੂੰ
ਹੁਣ ਸੋਲ ਤੇ ਕੰਮ ਕਰ ਰਿਹਾ।
ਸੋਲ ਤੇ ਕੰਮ ਕਰ ਰਹੇ
ਹਾਂਜੀ
ਸੋਲ ਤੇ।
ਹੋ, ਬਿਲਕੁਲ।
ਹਾਂਜੀ
ਅੱਛਾ, ਕੋਈ ਐਕਸਪੀਰੀਅੰਸ ਸ਼ੇਅਰ ਕਰੋ ਜਿਹੜਾ ਤੁਸੀਂ ਦੱਸਣਾ ਚਾਹੋ, ਸਾਡੇ ਨਾਲ ਇਹ ਸਾਂਝਾ ਕਰਨਾ ਚਾਹੋ ਵੀ ਪਰਮਾਰਥ ਦੇ ਰਾਹ ਤੇ ਤੁਰ ਕੇ ਤੁਹਾਨੂੰ ਕੁਝ ਵੱਖਰਾ ਕੁਝ ਮਹਿਸੂਸ ਹੋਇਆ ਹੋਵੇ।
ਹਾਂਜੀ ਮੈਨੂੰ ਬਹੁਤ ਮਤਲਬ ਅੱਛਾ ਲੱਗਦਾ ਹੈ।
ਹਾਂ,
ਮੈਂ ਜਿਹੜੀ ਚੀਜ਼ ਮਤਲਬ thirty one thirty one years ਤੱਕ ਮੈਨੂੰ ਮਤਲਬ ਮੈਂ ਸੈਟਿਸਫਾਈ ਨਹੀਂ ਹੋ ਪਾਇਆ ਸੀਗਾ, ਤਾਂ ਮੈਂ ਹੁਣ ਮਤਲਬ ਮੈਨੂੰ ਥ੍ਰੀ ਇਅਰਸ ਹੋਏ ਆ ਔਰ ਮੈਂ ਫੁੱਲ ਸੈਟਿਸਫਾਈਡ ਆਪਣੀ ਲਾਈਫ ਤੋਂ ਔਰ ਖੁਸ਼ ਹਾਂ ਮਤਲਬ।
ਓਕੇ, ਹਾਂ, ਓਕੇ। ਅੱਛਾ, ਜਦੋਂ ਸਾਰੀਆਂ ਸੰਸਾਰਿਕ ਚੀਜ਼ਾਂ ਮਿਲ ਰਹੀਆਂ ਸੀ ਉਦੋਂ ਤੁਸੀਂ ਸੈਟੀਸਫਾਈਡ ਹੋਏ ਨਹੀਂ, ਜਦੋਂ ਉਹਨਾਂ ਤੋਂ ਕਿਨਾਰਾ ਕੀਤਾ ਫਿਰ ਸੈਟੀਸਫਾਈਡ ਹੋਏ।
ਹੂੰ ਹੂੰ ਮੇਰੇ ਕੋਲ ਨਹੀਂ। ਹਾਂਜੀ, ਫਿਰ ਸੈਟਿਸਫਾਈਡ ਹੋ ਗਿਆ ਮੈਂ।
ਓਕੇ,
ਸੈਟੀਸਫੈਕਸ਼ਨ। ਇੱਕ ਤੁਹਾਨੂੰ ਹੁਣ ਪਰਿਵਾਰ ਦਾ ਵੀ ਸਾਥ ਮਿਲ ਰਿਹਾ ਜੀ ਆ ਇਹ,
ਹਾਂਜੀ ਹਾਂਜੀ ਪਹਿਲਾਂ ਨਹੀਂ ਮਿਲਿਆ ਸੀਗਾ, ਬਟ ਹੁਣ ਮਤਲਬ ਜਿਵੇਂ ਮੈਂ ਸਟਾਰਟ ਕੀਤਾ ਤਾਂ ਹੁਣ ਮੈਨੂੰ ਸਾਰਿਆਂ ਦਾ ਸਾਥ ਮਿਲ ਰਿਹਾ।
ਹਾਂ,
ਕਿਉਂਕਿ ਮੈਂ ਤੁਹਾਨੂੰ ਬਹੁਤ ਪੁਰਾਣਾ ਜਾਣਦਾ Shanker ਜੀ, ਬਟ ਜੋ ਹੁਣ ਤੁਹਾਨੂੰ ਮਿਲ ਕੇ ਮੈਨੂੰ ਫੀਲ ਹੋਇਆ ਤਾਂ ਮੇਰੇ ਸਾਰੇ ਥਾਟਸ ਚੇਂਜ ਹੋ ਚੁੱਕੇ ਨੇ।
ਹਾਂਜੀ ਹਾਂਜੀ ਹੂੰ ਹੂੰ
ਬਿਲਕੁਲ ਹੀ ਚੇਂਜ ਹੋ ਗਿਆ।
ਹਾਂ, ਮੈਂ ਅਰੁਣ ਜੀ ਇਹਨਾਂ ਤੋਂ ਇੰਨਾ ਕੁ ਪ੍ਰਭਾਵਿਤ ਹੋਇਆ ਵੀ ਮੈਂ ਵੀ ਇਹ ਸੋਚ ਰਿਹਾ ਵੀ ਹੁਣ ਜਿਹੜੀ ਆਪਾਂ ਬਾਹਰਲਾ ਸਫ਼ਰ ਜਿਹੜਾ ਆਪਾਂ ਦੁਨੀਆਦਾਰੀ ਦਾ ਸਫ਼ਰ ਕਰ ਰਹੇ ਹਾਂ, ਹੁਣ ਆਪਾਂ ਆਪਣੇ ਅੰਦਰ ਵੱਲ ਨੂੰ ਆਪਾਂ ਨੂੰ ਮੁੜਨ ਦੀ ਲੋੜ ਆ।
ਹੂੰ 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 ਹਾਂ ਬਿਲਕੁਲ, ਨਾਲੇ ਤੁਹਾਡਾ ਚਿਹਰਾ ਵੀ ਦੱਸ ਰਿਹਾ ਹਨਾ, ਅਲੱਗ ਹੀ ਚਮਕ ਜੀ ਆ ਜਾਂਦੀ ਆ ਹਨਾ।
ਹੂੰ ਹੂੰ ਹਾਂਜੀ ਹਾਂਜੀ।
ਰੂਟੀਨ ਮੈਂ ਤੁਹਾਨੂੰ ਪੁੱਛੀ ਸੀਗੀ, ਸਵੇਰੇ ਉੱਠਣ ਦਾ ਸਮਾਂ, ਕੀ ਖਾਂਦੇ ਪੀਂਦੇ ਹੋ ਦਿਨ ਦੇ ਵਿੱਚ?
ਮੈਂ ਹੁਣ ਜਿਵੇਂ ਮਾਰਨਿੰਗ 'ਚ ਉੱਠ ਜਾਂਦਾ, ਸਾਢੇ ਤਿੰਨ ਚਾਰ ਵਜੇ ਤੱਕ ਉੱਠ ਜਾਂਦਾ।
ਕਿੰਨੇ ਕੁ ਵਜੇ? ਸਾਢੇ ਤਿੰਨ ਚਾਰ ਵਜੇ ਬ੍ਰਹਮ ਮਹੂਰਤ 'ਚ ਉੱਠ ਜਾਂਦੇ ਹੋ।
ਹਾਂਜੀ ਹਾਂਜੀ।
ਤੇ ਫਿਰ?
ਹਾਂਜੀ ਹਾਂਜੀ। ਔਰ ਫਿਰ ਉਹ ਤੋਂ ਬਾਅਦ ਮੈਂ ਆਪਣਾ ਮਤਲਬ ਮੰਗਲਾ ਆਰਤੀ ਕਰਦਾ, ਫਿਰ ਮੈਂ ਚੈਂਟਿੰਗ ਕਰਦਾ ਥੋੜ੍ਹੀ ਦੇਰ, ਫਿਰ ਉਹ ਤੋਂ ਬਾਅਦ ਮੈਂ ਆਪਣੀ ਸ਼ੋਪ 'ਤੇ ਚਲੇ ਜਾਂਦਾ।
ਓਕੇ ਜੀ, ਓਕੇ
ਹਾਂਜੀ ਹਾਂਜੀ। ਫਿਰ ਉੱਥੇ ਵੀ ਮੈਂ ਮਤਲਬ ਮੈਂ ਮੈਂ ਜ਼ਿਆਦਾ ਮਤਲਬ ਕੰਮ 'ਚ ਮੇਰਾ ਧਿਆਨ ਬਹੁਤ ਘੱਟ ਹੈ, ਮਤਲਬ ਮੈਂ ਆਪਣਾ ਜ਼ਿਆਦਾ ਚੈਂਟਿੰਗ ਕਰਦਾ, ਜੋ ਵੀ ਹੋ ਰਿਹਾ ਬਸ ਆਪਣੇ ਆਪ ਹੋਈ ਜਾ ਰਿਹਾ ਬਸ, ਬਾਕੀ ਤਾਂ ਨਹੀਂ।
ਜੀ। ਸੋਸ਼ਲ ਮੀਡੀਆ ਯੂਜ਼ ਕਰ ਰਹੇ ਹੋ?
ਹੁਣ ਮੈਂ ਸਭ ਕੁਝ ਡਿਲੀਟ ਕਰਤਾ ਸੀਗਾ।
ਲਿਟ ਸੱਚੀ ਕਹਿ ਰਹੇ ਹੋ?
ਹਾਂਜੀ ਹਾਂਜੀ।
ਬਿਲਕੁਲ ਵੀ ਨਹੀਂ?
ਨਹੀਂ, ਹੁਣ ਮੈਂ ਸੋਸ਼ਲ ਮੀਡੀਆ ਨਹੀਂ ਕੁਛ ਯੂਜ਼ ਕਰ ਰਿਹਾ।
ਉਦੋਂ ਦਾ ਹੀ ਛੱਡਿਆ ਹੋਇਆ।
ਹਾਂਜੀ ਹਾਂਜੀ।
ਕਦੇ ਦਿਮਾਗ 'ਚ ਆਇਆ ਨਹੀਂ ਵੀ ਮੇਰੀ ਫੈਨ ਫੋਲੋਇੰਗ ਹੁੰਦੀ ਸੀਗੀ, ਉਹ ਲੋਕ ਕਿਤੇ ਉਡੀਕਦੇ ਹੋਣਗੇ?
ਨਹੀਂ, ਮੈਂ ਬਸ ਉਸ ਟਾਈਮ ਬਸ ਉਸ ਤੋਂ ਬਾਅਦ ਡਿਲੀਟ ਕਰਤਾ।
ਮਤਲਬ ਤੁਹਾਡੇ ਵਰਗੇ ਨੌਜਵਾਨ ਜਿਹੜੇ ਮੁਕਾਮ ਤੇ ਤੁਸੀਂ ਪਹੁੰਚੇ ਸੀ, ਇਹੋ ਜਿਹੇ ਨੌਜਵਾਨ ਅੱਜ ਕੱਲ੍ਹ ਬਿਗ ਬੌਸ ਦੇ ਵਿੱਚ ਜਾ ਕੇ ਹੋਰ ਜ਼ਿਆਦਾ ਅੱਗੇ ਪਹੁੰਚ ਰਹੇ ਨੇ।
ਹਾਂਜੀ, ਠੀਕ ਹੈ, ਉਹਨਾਂ ਦਾ ਆਪਣਾ ਇੱਕ ਸਫ਼ਰ ਹੈ।
ਹੂੰ
ਜਦੋਂ ਇੱਕ ਲਾਈਫ ਦਾ ਜਦੋਂ ਸ- ਮਤਲਬ ਰਸਤਾ ਕਲੀਅਰ ਹੋ ਜਾਵੇ ਨਾ, ਫਿਰ ਬੰਦਾ ਆਪਣੇ ਆਪ ਆਪਣੀ ਸੋਲ 'ਤੇ ਹੀ ਕੰਮ ਕਰਦਾ, ਉਹ ਬਾਡੀ 'ਤੇ ਕੰਮ ਕਰਨਾ ਬੰਦ ਕਰ
ਹੂੰ ਹੂੰ
ਜਦੋਂ ਅਰੁਣ ਜੀ ਅਸਲ ਰਸਤਾ ਮਿਲ ਗਿਆ
ਦਿੰਦਾ।
ਹੂੰ
ਤਾਂ ਬਾਹਰ ਦੇ ਰਸਤਿਆਂ ਦੀ ਫਿਰ ਤਾਂ ਲੋੜ ਹੀ ਨਹੀਂ ਰਹਿ ਜਾਂਦੀ।
ਬਿਲਕੁਲ, ਵੱਡੀ ਐਗਜ਼ਾਮਪਲ ਹੈ ਤੁਹਾਡੀ। ਤੇ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਤਾਂ ਇਹ ਕਹਿੰਦਾ ਕਿ ਹਾਂ ਵੀ ਲਾਈਫ ਦੇ ਵਿੱਚ ਨਾਮ ਨੂੰ ਅਪਣਾਓ, ਔਰ ਮਤਲਬ ਤਦੀ ਬੰਦਾ ਆਪਣੇ ਲਾਈਫ ਨੂੰ ਸੈਟਿਸਫਾਈਡ ਕਰ ਪਾਊਗਾ, ਨਹੀਂ ਤਾਂ ਉਹ ਤੋਂ ਬਿਨਾਂ ਨਹੀਂ ਕਰ ਪਾਊਗਾ।
ਹਾਂ। ਹੂੰ
ਜਿਹੜੇ ਅੱਜ ਕੱਲ੍ਹ ਬੱਚੇ ਆ ਸਪੋਰਟਸ 'ਚ ਆ ਰਹੇ ਆ, ਤੁਸੀਂ ਇੰਨਾ ਲੰਬਾ ਟਾਈਮ ਸਪੋਰਟਸ ਕਰੀ ਆ, ਐਕਸਰਸਾਈਜ਼ ਕਰੀ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਕਿ ਕਰੋ ਸਪੋਰਟਸ, ਅੱਛੀ ਗੱਲ ਹੈ, ਮਤਲਬ ਆਪਣੇ ਹੈਲਥ ਵਾਸਤੇ ਬੰਦੇ ਨੂੰ ਕਰਨੀ ਚਾਹੀਦੀ ਹੈ,
ਹੂੰ
ਹੂੰ
ਬਟ ਮਤਲਬ ਆਪਾਂ ਨੂੰ ਕਿਸੇ ਦੇ ਕਹਿਣ 'ਤੇ ਮਤਲਬ ਆਪਾਂ ਨੂੰ ਸਪਲੀਮੈਂਟਸ ਵਗੈਰਾ ਨਹੀਂ ਲੈਣੇ ਚਾਹੀਦੇ।
ਹੂੰ
ਅਗਰ ਮਤਲਬ ਉਹ ਪ੍ਰੋਫੈਸ਼ਨਲ ਹੈਗਾ, ਉਹ ਥੋੜ੍ਹਾ ਬਹੁਤ ਲੈ ਰਿਹਾ ਹੈ, ਜਿਵੇਂ ਪ੍ਰੋਟੀਨਸ ਵਗੈਰਾ ਲੈ ਰਿਹਾ ਹੈ ਤਾਂ ਠੀਕ ਹੈ, ਮਤਲਬ ਇੱਕ ਇੱਕ ਹੱਦ ਤੱਕ ਕੋਈ ਵੀ ਚੀਜ਼ ਹੱਦ
ਹੂੰ
ਇੱਕ ਹੱਦ ਤੱਕ।
ਤੱਕ ਕਰਨੀ ਚਾਹੀਦੀ ਹੈ।
ਹੂੰ ਹੂੰ
ਬਟ ਜਦੋਂ ਅਸਲ ਵਿੱਚ ਕਿਆ ਹੁੰਦਾ, ਬੰਦਾ ਜ਼ਿਆਦਾ ਕਰ ਲੈਂਦਾ ਆਪਣੇ ਆਪ ਨੂੰ ਕਿ ਹਾਂ ਵੀ ਮੈਂ ਜ਼ਿਆਦਾ ਜਲਦੀ ਪਹੁੰਚਣਾ,
ਹੂੰ
ਓਕੇ ਜੀ,
ਤਾਂ ਫਿਰ ਥੋੜ੍ਹਾ ਜਿਹਾ ਫਿਰ ਉਹਦੇ ਸਾਈਡ ਇਫੈਕਟਸ ਮਿਲ ਮਿਲਦੇ ਜਾਂਦੇ ਹੈ।
ਵੀ shorts ਕੱਟਸ ਨਾ
ਕਈ ਵਾਰ ਨਹੀਂ ਮਿਲਦੇ ਤਾਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਮੈਂ ਸਹੀ ਚੱਲ ਰਿਹਾ।
ਸਹੀ ਚੱਲ ਰਿਹਾ।
ਹਮ, ਕਈ ਵਾਰ ਜਿਵੇਂ ਸਾਈ ਹੁਣ ਕਿਸੇ ਬਾਡੀ ਮਤਲਬ ਕਿਸੇ ਨੂੰ ਨਹੀਂ ਸਾਈਡ ਇਫੈਕਟ ਕਰਦੀ ਤਾਂ ਮਤਲਬ ਉਹਨੂੰ ਐਂ ਲੱਗਦਾ ਕਿ ਮੈਂ ਸਹੀ ਚੱਲ ਰਿਹਾ, ਸ਼ਾਇਦ ਉਹ ਗਲਤ ਚੱਲ ਰਿਹਾ ਹੋਊਗਾ, ਬਟ
ਹੂੰ ਹੂੰ
ਬਿਲਕੁਲ ਜੀ, ਬਿਲਕੁਲ।
ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਵੀ ਪ੍ਰੋਬਲਮਸ ਆ ਸਕਦੀਆਂ। ਮਤਲਬ ਮੈਨੂੰ ਤਾਂ ਲੱਗਦਾ ਕਿ ਹਾਂ ਵੀ ਆਉਣਗੀਆਂ।
ਤੁਹਾਡੇ ਕਹਿਣ ਦਾ ਮਤਲਬ ਕਿ ਟਾਈਮ ਦੇ ਅਕੋਰਡਿੰਗ ਅਗਰ ਤੁਸੀਂ ਇਹ ਆਰਟੀਫਿਸ਼ੀਅਲ ਚੀਜ਼ਾਂ ਨੂੰ ਬਾਡੀ ਦੇ ਅੰਦਰ ਜ਼ਿਆਦਾ ਪਾਈ ਜਾਓਗੇ ਤਾਂ ਦਿੱਕਤਾਂ ਤੁਹਾਨੂੰ ਲੌਂਗ ਟਰਮ ਚ ਆਉਣਗੀਆਂ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਆਉਣਗੇ ਆਉਣਗੀਆਂ ਆਉਣਗੀਆਂ। ਕਿਸੇ ਨੂੰ ਜਲਦੀ ਆ ਜਾਂਦੀ ਹੈ, ਕਿਸੇ ਨੂੰ ਲੇਟ ਆਉਂਦੀ ਹੈ। ਆਉਣਗੀਆਂ ਤਾਂ ਸਹੀ ਨਾ, ਇੱਕ ਚੀਜ਼ ਗਲਤ ਜਾ ਰਹੀ ਹੈ ਅੰਦਰ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ।
ਤਾਂ ਬੜੀ ਇਨਸਪਾਇਰਿੰਗ ਸਟੋਰੀ ਮੈਂ ਤੁਹਾਨੂੰ ਪਹਿਲਾਂ ਦੱਸੀ ਹੈਗੀ ਆ। ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹ ਨੌਜਵਾਨ ਜਿਹਨੇ ਪੂਰੇ ਸ਼ਹਿਰ ਦਾ ਨਾਮ ਪੂਰੇ punjab 'ਚ ਨਹੀਂ ਬਲਕਿ ਪੂਰੀ ਦੁਨੀਆ ਭਰ ਦੇ ਵਿੱਚ ਕਿਸੇ ਸਮੇਂ ਮਕਬੂਲ ਕਰਵਾਇਆ ਸੀਗਾ। ਤਾਂ ਇਸ ਨੌਜਵਾਨ ਨੇ ਇੱਕ ਵੱਡਾ ਮਕਾਮ ਵੀ ਹਾਸਲ ਕੀਤਾ ਸੀ। ਸ਼ੋਹਰਤ, ਦੌਲਤ, ਕਿਸੇ ਚੀਜ਼ ਦੀ ਕਮੀ ਨਹੀਂ ਸੀਗੀ, ਪਰੰਤੂ ਪਰਮਾਤਮਾ ਨੇ ਜਦੋਂ ਇੱਕ ਠੋਕਰ ਲਗਾਈ, ਲਾਈਫ ਦੇ ਵਿੱਚ ਇੱਕ ਐਸਾ ਟਰਨਿੰਗ ਪੁਆਇੰਟ ਆਇਆ, ਉਸ ਤੋਂ ਬਾਅਦ ਪਰਮਾਤਮਾ ਤੇ ਬੜੇ ਦੋਸ਼ ਲੱਗੇ, ਪਰੰਤੂ ਉਸ ਪਰਮਾਤਮਾ ਨੇ ਹੀ ਅਹਿਸਾਸ ਕਰਵਾਇਆ ਕਿ ਮੈਂ ਤੇਰੀ ਉਂਗਲ ਫੜ ਕੇ ਤੈਨੂੰ ਆਪਣੇ ਨਾਲ ਤੋਰ ਕੇ ਲੈ ਕੇ ਜਾ ਰਿਹਾ। ਇਸ ਤਰ੍ਹਾਂ ਦੀ ਸਟੋਰੀਜ਼ ਅੱਗੇ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੇ ਮਹਿਮਾਨ ਸੀਗੇ Shanker ਜੀ, ਬੜਾ ਧੰਨਵਾਦ ਕਰਦੇ ਹਾਂ Shanker ਜੀ ਤੁਹਾਡਾ ਤੇ ਮੇਰੇ ਸਾਥੀ ਵਿੱਕੀ ਢੀਂਡਸਾ।
Thank you.
ਤਾਂ ਅਗਲੀ ਵਾਰ ਫੇਰ ਇੱਕ ਨਵੀਂ ਪਰਸਨੈਲਿਟੀ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।